ਇਹਦੇ ਨਾਲ ਘੜੀਸ ਘੜੀਸ ਕੇ ਬੱਚੇ ਨੂੰ ਤਸ਼ੱਦਦ ਢਾਹ ਕੇ ਮਾਰਿਆ ਗਿਆ। ਮੈਂ ਜਦੋਂ ਅੱਠ ਵਜੇ ਘਰੇ ਵੜਿਆ, ਮੈਂ ਦੇਖਿਆ ਵੀ ਬੱਚਾ ਨਹੀਂ ਆਇਆ ਤੇ ਫੋਨ ਸਵਿਚ ਆਫ ਆਈ ਜਾਂਦਾ। ਮੈਂ ਫਿਰ ਵੀ ਤਿੰਨ ਚਾਰ ਕਾਲਾਂ ਕੀਤੀਆਂ। ਫਿਰ ਮੈਂ ਦੁਬਾਰਾ ਫੋਨ ਮਿਲਾਇਆ ਤਾਂ ਕਿਸੇ ਅਣਜਾਣ ਬੰਦੇ ਨੇ ਫੋਨ ਚੱਕਿਆ। ਉਹ ਕਹਿੰਦਾ ਜੀ ਤੁਸੀਂ ਸਿਵਲ ਹਸਪਤਾਲ ਪਹੁੰਚੋ, ਤੇ ਉਹ ਬੰਦਾ ਜਿਹੜਾ ਛੱਡ ਕੇ ਗਿਆ ਉਹਦੀ ਅਸੀਂ ਸੀਸੀਟੀਵੀ ਵਿੱਚੋਂ ਫੋਟੋ ਕਢਾ ਲਈ ਤੇ ਉਹ ਕਾਰ ਨੂੰ ਚਾਬੀ ਲਾ ਕੇ ਮੋਬਾਈਲ ਵਿੱਚ ਸਿੱਟ ਕੇ ਸਵਿਚ ਆਫ ਕਰਕੇ ਤੇ ਭੱਜ ਗਿਆ। ਕਿਸੇ ਨੇ ਕਰੰਟ ਲਾਇਆ ਹੁੰਦਾ, ਪੈਰ ਸੁੱਜੇ ਪਏ ਸੀ, ਗਲੇ ਤੇ ਨਿਸ਼ਾਨ ਸੀਗਾ ਇਸ ਤਰ੍ਹਾਂ ਜਿਵੇਂ ਗਲ ਘੁੱਟਣ ਦੀ ਵੀ ਕੋਸ਼ਿਸ਼ ਕੀਤੀ ਗਈ ਹੁੰਦੀ ਹੈ।
ਇਹ ਜਿਹੜੇ ਦਰਿੰਦਿਆਂ ਨੇ ਘਟਨਾ ਸਾਡੇ ਨਾਲ, ਸਾਡੇ ਪਰਿਵਾਰ ਤੇ ਕਹਿਰ ਵਰਤਾਤਾ ਨਾ, ਅਸੀਂ ਨਹੀਂ ਭੁੱਲ ਸਕਦੇ ਮਰਦੇ ਦਮ ਤੱਕ। ਕਿਉਂ ਐਡਾ ਉਹਦੇ ਤੇ ਤਸ਼ੱਦਦ ਕੀਤਾ? ਕਿਉਂ ਉਹਨੂੰ ਜਾਨੋਂ ਮਾਰਿਆ? ਐਡਾ ਕੀ ਕਸੂਰ ਉਹਨਾਂ ਨੇ ਡਿਊਟੀ ਦੌਰਾਨ ਉਹਦਾ ਦੇਖ ਲਿਆ? ਆ ਬੱਚੇ ਦਾ ਕੋਈ ਕਸੂਰ ਨਹੀਂ, ਜਿਹਨੂੰ ਹਲੇ ਪਿਓ ਦੇ ਸਾਏ ਦੀ ਸਦਾ ਹੀ ਜ਼ਰੂਰਤ ਹੈ।
ਬਟ ਉਹਨਾਂ ਦੇ ਫੇਸ ਤੇ ਕੋਈ ਮਾਰਕ ਨਹੀਂ ਸੀ, ਕੋਈ ਸਕ੍ਰੈਚ ਨਹੀਂ ਸੀ, ਬਾਡੀ ਤੇ ਕੁਝ ਨਹੀਂ ਸੀ, ਕੋਈ ਐਲਰਜੀ ਨਹੀਂ, ਕੋਈ ਕੁਝ ਨਹੀਂ, ਨਾਰਮਲ ਸੀ। ਸਵੇਰ ਗਏ ਹੈ ਵਧੀਆ ਆਪਣਾ ਤਿਆਰ ਹੋ ਕੇ, ਪੱਗ ਬੰਨ੍ਹ ਕੇ ਆਪਦੀ। ਪਰ ਜਦੋਂ ਜਿਹੜੀਆਂ ਅਸੀਂ ਫੋਟੋਆਂ ਦੇਖੀਆਂ, ਉਹਦੇ 'ਚ ਸਾਰਾ ਫੇਸ ਸਕ੍ਰੈਚ ਹੈ, ਸਾਰਾ ਫੇਸ ਤੇ, ਮੱਥੇ ਇੱਥੇ ਨਿਸ਼ਾਨ ਹੈ, ਗਲੇ ਤੇ ਜਿਵੇਂ ਨਿਸ਼ਾ- ਨੀਲ ਪਿਆ ਹੋਇਆ ਜਮਾਂ ਇੱਦਾਂ ਦਾ ਜਿਵੇਂ ਕੁੱਟ ਕੇ ਮਾਰਿਆ ਹੁੰਦਾ ਹੈ ਜਾਂ ਪੱਗ ਨਾਲ ਕੁੱਟਿਆ ਹੁੰਦਾ ਹੈ।
ਜਿਵੇਂ ਉਹਨੇ ਡਰਾਮਾ ਰਚਿਆ, ਪੂਰੀ ਕਹਾਣੀ ਬਣਾਈ, ਪਲਾਨ ਬਣਾਇਆ।
ਟੌਰਚਰ ਤਾਂ ਕੀਤਾ ਹੈ, ਪੁਲਿਸ ਨੇ ਟੌਰਚਰ ਤਾਂ ਕੀਤਾ ਇਹਨਾਂ ਨੇ, ਸਟਾਫ ਵਾਲਿਆਂ ਨੇ। ਉਹ ਸਿਰਫ ਇਹਨੂੰ ਆਪਦੇ ਤੇ ਅ, ਵੀ ਇਲਜ਼ਾਮ ਨਾ ਆਵੇ ਉਸ ਚੀਜ਼ ਤੋਂ ਉਹਨਾਂ ਨੇ ਐਕਸੀਡੈਂਟ ਦਾ ਨਾਮ ਦਿੱਤਾ। ਅਦਰਵਾਈਜ਼ ਸਿਵਲ ਹਸਪੀਟਲ ਵਾਲਿਆਂ ਨੇ ਐਡਮਿਟ ਨਹੀਂ ਸੀ ਕਰਨਾ। ਉਹ ਸਿਰਫ ਮਨਾਉਣਾ ਚਾਹੁੰਦੇ ਸੀ ਵੀ ਮੈਂ ਤਸਕਰੀ ਕਰਦਾ ਜਾਂ ਜੋ ਵੀ ਹੈ, ਤਾਂ ਉਹ ਮੰਨੇ, ਨਰਿੰਦਰ ਨੇ ਮੰਨਿਆ ਨਹੀਂ, ਕਿਉਂਕਿ ਨਹੀਂ ਕਰਦੇ ਸੀਗੇ। ਇੱਕ ਟੀਚਰ ਬੰਦਾ ਨਹੀਂ, ਉਹ ਇੱਕ ਟੀਚਰ ਬੰਦਾ ਸ਼ੋਭਦੀ ਆ ਉਹਨੂੰ ਇਹ ਗੱਲ।
ਉਹ ਦਿਨ ਯਾਦ ਕਰਾਏ ਜਾ ਰਹੇ ਹੈ ਜਦੋਂ ਇਹ ਚੁਰਾਸੀ ਪਚਾਸੀ ਦੇ ਵਿੱਚ ਇਹ ਕੁਝ ਹੋਇਆ ਕਰਦਾ ਸੀ। ਤਿੰਨ ਪਰਿਵਾਰਾਂ ਦਾ ਲਾਸ ਹੈ ਤੇ ਅਸੀਂ ਚੁੱਪ ਨਹੀਂ ਬੈਠਣ ਵਾਲੇ, ਅਸੀਂ ਇਨਸਾਫ ਲੈ ਕੇ ਰਵਾਂਗੇ।
ਅਠਾਸੀ ਤੇ ਨੱਬੇ ਦਾ ਦੌਰ ਤੁਸੀਂ ਸਭ ਨੇ ਵੇਖਿਆ, ਜਿਨ੍ਹਾਂ ਪਰਿਵਾਰਾਂ ਨੇ ਹੰਢਾਇਆ ਤੇ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ, ਉਹਨਾਂ ਪਰਿਵਾਰਾਂ ਦੇ ਘਰਾਂ ਦੇ ਘਰ ਉਜੜ ਗਏ। ਅਠਾਸੀ ਦੇ ਨੱਬੇ ਦੇ ਦੌਰ ਵਿੱਚ ਪੰਜਾਬ ਪੁਲਿਸ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ ਸੀ। ਪਾਵਰਾਂ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਤੀਆਂ ਹੋਈਆਂ ਸੀ ਕਿ ਜਿਹੜੇ ਕੇਸਧਾਰੀ ਨੌਜਵਾਨ ਮਿਲਦੇ ਸੀ, ਪੱਗਾਂ ਵਾਲਾ ਕੋਈ ਨੌਜਵਾਨ ਮਿਲਦਾ ਸੀ ਤੇ ਉਸ ਨੂੰ ਘਰੋਂ ਚੁੱਕ ਕੇ, ਬਿਨਾਂ ਚੁੱਕ ਕੇ ਤੇ ਉਸ ਦਾ ਝੂਠਾ ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਸੀ। ਕਿਉਂ ਮਾਰ ਦਿੱਤਾ ਜਾਂਦਾ ਸੀ? ਕਿਉਂਕਿ ਸਾਡੇ ਸਟਾਰ ਲੱਗਣਗੇ, ਸਾਡੇ ਫੀਤੀਆਂ ਲੱਗੀਆਂ ਹੋਣਗੀਆਂ ਲੱਗਣਗੀਆਂ। ਉਹੋ ਜਿਹਾ ਹੀ ਇੱਕ ਮਾਹੌਲ ਹੁਣ ਬਣਿਆ ਹੋਇਆ ਇੱਥੇ। ਜਿਹੜੀ ਹੁਣ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੇ ਹਾਂ, ਬਹੁਤ ਹੀ ਦੁਖਦਾਈ ਖਬਰ ਹੈ। ਅਸੀਂ ਗੋਨਿਆਣੇ ਮੰਡੀ ਦੇ ਵਿੱਚ ਬੈਠੇ ਹਾਂ। ਇੱਕ ਨੌਜਵਾਨ ਨੂੰ ਪੰਜਾਬ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਤੇ ਉਸ ਤੋਂ ਜਾ ਕੇ ਸੀਏ ਦੇ ਵਿੱਚ ਟੂ ਦੇ ਵਿੱਚ ਬਠਿੰਡੇ ਦੇ ਵਿੱਚ ਟੌਰਚ ਕੀਤਾ ਜਾਂਦਾ। ਉੱਥੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਸਾਡੇ ਨਾਲ ਉਹ ਪਰਿਵਾਰ ਹੈ ਸਾਰਾ। ਅੱਜ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਉਹ ਵੀਰ ਦੀ ਮੌਤ ਹੋਈ ਹੈ, ਉਸ ਨੂੰ ਘਰੋਂ ਕਿਸ ਤਰ੍ਹਾਂ ਚੱਕਿਆ ਲਿਆ ਗਿਆ ਤੇ ਉਹਦੇ ਤੇ ਕੀ ਐਲੀਗੇਸ਼ਨ ਲੱਗਾ ਸੀ ਜਿਹੜਾ ਪੰਜਾਬ ਪੁਲਿਸ ਬਿਨਾਂ ਦੱਸੇ ਉਸ ਨੂੰ ਘਰੋਂ ਲੈ ਗਈ ਤੇ ਸਾਡੇ ਨਾਲ ਪਰਿਵਾਰ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਸੀ ਬੇਟੇ ਦਾ ਜੀ?
ਨਰਿੰਦਰਦੀਪ ਸਿੰਘ ਜੀ।
ਨਰਿੰਦਰਦੀਪ ਸਿੰਘ। ਇਹ ਕੀ ਕਹਾਣੀ ਆ ਜਿਹੜਾ ਅਹ, ਜਿਹੜਾ ਬਠਿੰਡੇ ਦੇ ਸੀ ਟੂ ਵੱਲੋਂ ਜਿਹੜੇ ਤੁਹਾਡੇ ਨੌਜਵਾਨ ਦੀ?
ਇਹ ਮੇਰਾ ਬੱਚਾ ਦੇਖੋ ਜੀ ਆਈਲੈਟਸ ਕਰਾਉਂਦਾ, ਫਿਊਚਰ ਕੇਅਰ ਸੈਂਟਰ ਹੈ ਬਠਿੰਡੇ, ਉਹਦੇ 'ਚ ਟੀਚਿੰਗ ਕਰਦਾ ਸੀਗਾ।
ਜੀ, ਹੂੰ ਜੀ।
ਇੱਥੋਂ ਅੱਠ ਵਜੇ ਆਪਦਾ ਜਿਵੇਂ ਪਹਿਲਾਂ ਰੋਜ਼ ਜਾਂਦਾ ਡਿਊਟੀ 'ਤੇ ਤਿਆਰ ਹੋ ਕੇ ਗਿਆ, ਉੱਥੋਂ ਸਾਢੇ ਗਿਆਰਾਂ ਵਜੇ ਕੋਈ ਹੈਪੀ ਲੁਥਲਾ ਨਾਂ ਦਾ ਬੰਦਾ ਉਹਨੂੰ ਉੱਥੋਂ ਪਿਕ ਕਰਦਾ, ਨਾਲ ਲੈ ਜਾਂਦਾ।
ਹੂੰ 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 ਜੀ ਜੀ।
ਇਹ ਕਹਾਣੀ ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਕੇ ਗਏ ਕਿੱਥੇ ਨਹੀਂ, ਪਰ ਜਿਸ ਤਰ੍ਹਾਂ ਸਾਨੂੰ ਪਤਾ ਵੀ ਸਾਢੇ ਪੰਜ ਵਜੇ ਬੱਚਾ ਘਰੇ ਵਾਪਸ ਆ ਜਾਂਦਾ।
ਹੂੰ ਹੂੰ ਹੂੰ
ਲਾਸਟ ਜਿਹੜੀ ਗੱਲ ਸਾਡੀ ਹੋਈ ਹੈ ਸਵਾ ਪੰਜ ਤੇ ਸਾਢੇ ਪੰਜ ਦੇ ਵਿੱਚ, ਸਵਾ ਪੰਜ ਵਜੇ ਉਹਦੀ ਮਿਸਿਜ ਨੇ ਗੱਲ ਕੀਤੀ ਹੈ, ਸਾਢੇ ਪੰਜ ਮੇਰੀ ਮਿਸਿਜ ਨੇ ਗੱਲ ਕੀਤੀ ਹੈ, ਤੇ ਉਹ ਕਹਿੰਦਾ ਬਸ ਚਾਹ ਰੱਖੋ ਤੇ ਮੈਂ ਆ ਗਿਆ।
ਜੀ। ਹੂੰ
ਉਦੋਂ ਬਾਅਦ ਉਹਦਾ ਸਵਿਚ ਆਫ ਹੋਣਾ ਸ਼ੁਰੂ ਹੋ ਗਿਆ ਜੀ।
ਹੂੰ
ਮੈਂ ਜਦੋਂ ਅੱਠ ਵਜੇ ਘਰੇ ਵੜਿਆ, ਮੈਂ ਦੇਖਿਆ ਵੀ ਬੱਚਾ ਨਹੀਂ ਆਇਆ ਤੇ ਫੋਨ ਸਵਿਚ ਆਫ ਆਈ ਜਾਂਦਾ। ਮੈਂ ਫਿਰ ਵੀ ਤਿੰਨ ਚਾਰ ਕਾਲਾਂ ਕੀਤੀਆਂ, ਉਹ ਕਾਲਾਂ ਕਹਿੰਦੇ ਵੀ ਸਵਿਚ ਆਫ ਹੈ।
ਹੂੰ
ਫਿਰ ਮੈਂ ਕਿਹਾ ਚਲ ਇੱਕ ਵਾਰੀ ਹੋਰ ਟਰਾਈ ਕਰ ਲੈਂਦੇ ਹਾਂ। ਫਿਰ ਮੈਂ ਦੁਬਾਰਾ ਫੋਨ ਮਿਲਾਇਆ ਤਾਂ ਕਿਸੇ ਅਣਜਾਣ ਬੰਦੇ ਨੇ ਫੋਨ ਚੱਕਿਆ। ਉਹ ਕਹਿੰਦਾ ਜੀ ਤੁਸੀਂ ਸਿਵਲ ਹਸਪਤਾਲ ਪਹੁੰਚੋ, ਗੱਡੀ ਲੱਗ ਗਈ, ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਉਹ ਬੇਹੋਸ਼ ਹੈ, ਝਰੀਟ ਝੂਟ ਕੋਈ ਸੱਟ ਸੁੱਟ ਕੋਈ ਨਹੀਂ ਵੱਜੀ, ਪਰ ਬੇਹੋਸ਼ ਹੈ।
ਹੂੰ
ਮੈਂ ਕਿਉਂਕਿ ਉਹਦੇ ਮਾਮਾ ਜੀ ਬਠਿੰਡੇ ਰਹਿੰਦੇ ਆ, ਮੈਂ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਪਹੁੰਚੋ, ਅਸੀਂ ਆਉਂਦੇ ਹਾਂ ਮਗਰ।
ਹੂੰ ਜੀ।
ਉਹ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀ ਉੱਥੇ, ਪਰ ਜਦੋਂ ਅਸੀਂ ਪਹੁੰਚੇ ਹਾਂ ਨੌ ਵਜੇ ਦੇ ਕਰੀਬ ਤਾਂ ਉਹ ਕਹਿੰਦੇ ਵੀ ਇਹਦੇ ਵਿੱਚ ਤਾਂ ਕੁਛ ਹੈ ਹੀ ਨਹੀਂ। ਤੇ ਉਹ ਬੰਦਾ ਜਿਹੜਾ ਛੱਡ ਕੇ ਗਿਆ ਉਹਦੀ ਅਸੀਂ ਸੀ ਸੀ ਟੀ ਵੀ ਵਿੱਚੋਂ ਫੋਟੋ ਕਢਾ ਲਈ।
ਹੂੰ
ਉਹ ਕਢਾ ਕੇ ਪਤਾ ਲੱਗਿਆ ਵੀ ਕਿਹੜਾ ਬੰਦਾ ਹੈ, ਤੇ ਉਹ ਕਾਰ ਨੂੰ ਚਾਬੀ ਲਾ ਕੇ ਮੋਬਾਈਲ ਵਿੱਚ ਸਿੱਟ ਕੇ ਸਵਿਚ ਆਫ ਕਰਕੇ ਤੇ ਭੱਜ ਗਿਆ। ਇਹ ਹੋਇਆ ਜੀ ਸਾਡੇ ਨਾਲ ਉਸ ਦਿਨ।
ਜੀ। ਜਦੋਂ ਨੌਜਵਾਨ ਨੂੰ ਤੁਹਾਡੇ ਨੂੰ ਲਿਆ ਜਾਂਦਾ ਉੱਥੇ ਜਾ ਕੇ ਸਾਰੀ ਤੁਸੀਂ ਦੱਸਿਆ ਵੀ ਇੱਕ ਬੰਦਾ ਜਾਂਦਾ ਕਾਰ ਦੇ ਵਿੱਚ ਪਾ ਕੇ ਉਹਨੂੰ ਚਾਬੀ ਲਾ ਐਕਸੀਡੈਂਟ ਦਾ ਰੂਪ ਦਿੱਤਾ ਜਾਂਦਾ ਸਾਰਾ।
ਕਾਰ ਜੇ ਐਕਸੀਡੈਂਟ ਹੋਊਗਾ ਤਾਂ ਬੰਪਰ
ਨਹੀਂ, ਇਹ ਤੁਹਾਡੇ ਹਿਸਾਬ ਨਾਲ ਇਹੀ ਦੱਸਿਆ ਜਾਂਦਾ ਵੀ ਜੇ ਉਹ ਚਾਬੀ ਲਾ ਕੇ ਛੱਡ ਗਿਆ ਵੀ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਗਿਆ। ਫਿਰ ਜੇ ਸਹੀ ਬੰਦਾ ਹੁੰਦਾ ਤਾਂ ਚਾਬੀ ਲਾ ਕੇ ਭੱਜਦਾ ਕਿਉਂ?
ਹੂੰ
ਸਾਡੇ ਪਰਿਵਾਰ ਦੀ ਵੇਟ ਤਾਂ ਕਰਦਾ, ਉੱਥੇ ਪਹੁੰਚਣ ਤਾਂ ਦਿੰਦਾ, ਪਰ ਭੱਜ ਗਿਆ ਉਹ।
ਹੂੰ ਹੂੰ
ਇਹਦਾ ਮਤਲਬ ਨਾਲ ਇਨਵੋਲਵਮੈਂਟ ਉਹਦੀ ਵੀ ਹੈ।
ਹੂੰ ਤੁਹਾਨੂੰ ਕਿੰਨੇ ਚਿਰ ਕ- ਬਾਅਦ ਪਤਾ ਲੱਗ ਜਾਂਦਾ ਜਦੋਂ ਏਮਜ 'ਚ ਦਾਖਲ ਤੁਸੀਂ ਕਰਾਇਆ ਤੇ ਉਹ ਜਿਹੜਾ ਲੈ ਕੇ ਉਹ ਤਾਂ ਉਹ ਤਾਂ ਸਿਵਲ ਹਸਪਤਾਲ 'ਚ ਕਰਾ ਕੇ ਸੀ ਦਾਖਲ?
ਇਹ ਚੀਜ਼ਾਂ ਸਾਹਮਣੇ ਆਈਆਂ ਸਾਰੀਆਂ। ਏਮ ਸਿਵਲ 'ਚ ਦਾਖਲ ਕਰਾ ਕੇ ਗਿਆ ਜੀ, ਸਿਵਲ ਹਸਪਤਾਲ 'ਚ ਕਰਾ ਕੇ ਭੱਜ ਗਿਆ ਉਹ ਬਸ।
ਹੂੰ ਹੂੰ
ਉਹਨੂੰ ਪਤਾ ਸੀਗਾ ਵੀ ਡੈਥ ਹੋ ਚੁੱਕੀ ਹੈ। ਸੀਆਈਏ ਸਟਾਫ ਨੇ ਉਹਨਾਂ ਨੂੰ ਚੱਕਿਆ ਸਾਢੇ ਪੰਜ,
ਹੂੰ
ਜਿਹੜਾ ਵੇਰਕਾ ਚੌਂਕ ਹੈ ਉੱਥੋਂ ਉੱਥੋਂ ਚੱਕ ਕੇ ਲੈ ਗਏ ਉਹਦੇ 'ਚ।
ਜੀ।
ਉਹ ਪਤਾ ਦੂਜੇ ਮੁੰਡੇ ਨੂੰ ਕਿਤੇ ਹੋਰ ਲੈ ਗਏ। ਉਹਨੂੰ ਇੰਨਾ ਕੁ ਟਾਰਚਰ ਕੀਤਾ ਗਿਆ ਕਿ ਬਸ ਉਹ ਸਹਿਣ ਨਹੀਂ ਕਰ ਸਕਿਆ ਜਿਹੜੇ ਝਟਕੇ ਦਿੱਤੇ ਗਏ। ਅਸੀਂ ਫਿਰ ਉਹ ਕਹਿੰਦੇ ਪੋਸਟਮਾਰਟਮ ਕਰਨਾ, ਅਸੀਂ ਸਿਵਲ 'ਚੋਂ ਸਾਨੂੰ ਲੱਗਿਆ ਵੀ ਨਹੀਂ ਹੋਣਾ ਕਿਉਂਕਿ ਫੋਰੈਂਸਿਕ ਵਾਲਾ ਬੰਦਾ ਹੀ ਹੈ ਨਹੀਂਗਾ ਉੱਥੇ। ਅਸੀਂ ਫਿਰ ਡਾਕਟਰ ਦੀ ਰਿਕਮੈਂਡੇਸ਼ਨ ਲੈ ਕੇ ਅਸੀਂ ਏਮਸ 'ਚ ਗਏ। ਏਮਸ 'ਚ ਅਸੀਂ ਜਾ ਕੇ ਫੋਰੈਂਸਿਕ ਜਾਂਚ ਕਰਾਈ ਹੈ ਤਾਂ ਵਰਬਲੀ ਡਾਕਟਰ ਨੇ ਸਾਨੂੰ ਦੱਸਿਆ ਕਿ ਇਹਦੇ ਝਟਕੇ ਨਾਲ ਡੈਥ ਹੋਈ ਹੈ, ਇਹਦੇ ਕਰੰਟ ਲਾਇਆ ਗਿਆ, ਕਰੰਟ ਨਾਲ ਇਹਦਾ ਹਾਰਟ ਫੇਲੀਅਰ ਹੋ ਗਿਆ ਤੇ ਸੀ ਪੂਰੀ ਬੋਡੀ 'ਤੇ ਸੱਟਾਂ ਦੇ ਨਿਸ਼ਾਨ ਨੇ, ਵੀ ਬਹੁਤ ਜ਼ਿਆਦਾ ਟੌਰਚਰ ਇਹਨੂੰ ਕੀਤਾ ਗਿਆ, ਇਹ ਡੈਥ ਆਫ ਕੋਜ਼ ਇਹ ਬਣਿਆ।
ਜੀ।
ਨਿਸ਼ਾਨ ਜਿਹੜੇ ਬਾਡੀ ਤੇ ਤੁਸੀਂ ਦੱਸ ਰਹੇ ਸੀ, ਉਹ ਕਿਸ ਤਰ੍ਹਾਂ ਦੇ ਨਿਸ਼ਾਨ?
ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਿਸੇ ਨੇ ਕਰੰਟ ਲਾਇਆ ਹੁੰਦਾ। ਪੈਰ ਸੁੱਜੇ ਪਏ ਸੀ, ਪੈਰਾਂ ਤੇ ਛਾਲੇ ਬਣੇ ਪਏ ਸੀਗੇ, ਗਲੇ ਤੇ ਨਿਸ਼ਾਨ ਸੀਗਾ ਇਸ ਤਰ੍ਹਾਂ ਜਿਵੇਂ ਗਲ ਘੁੱਟਣ ਦੀ ਵੀ ਕੋਸ਼ਿਸ਼ ਕੀਤੀ ਗਈ ਹੁੰਦੀ ਹੈ। ਜਦੋਂ ਅਸੀਂ ਪਗੜੀ ਦੀ ਹਾਲਤ ਦੇਖੀ ਵੀ ਸਰਦਾਰ ਦੀ ਪਗੜੀ ਹੁੰਦੀ ਹੈ, ਸ਼ਾਨ ਹੁੰਦੀ ਹੈ। ਜੇ ਅਸੀਂ ਲਾ ਰਾਤ ਨੂੰ ਲਾ ਕੇ ਵੀ ਰੱਖਦੇ ਹਾਂ ਤਾਂ ਪੌਣੀ ਕੀਤੀ ਕਿਤਾਈ ਰੱਖਦੇ ਹਾਂ, ਪਰ ਉਹ ਉਹ ਦੁਬਾਰਾ ਤੈਅ ਕੀਤੀ ਗਈ, ਮਾਰ ਕੇ ਤੇ ਗੱਡੀ ਦੇ ਵਿੱਚ ਰੱਖੀ ਗਈ ਸੀ। ਉਹ ਮੁੰਡਾ ਮੁੜ ਕੇ ਪਤਾ ਨਹੀਂ ਲੱਗਿਆ ਕਿੱਧਰ ਗਿਆ ਕਿੱਧਰ ਨਹੀਂ, ਉਹ ਉਹਨਾਂ ਨੂੰ ਪਤਾ ਪੁਲਿਸ ਵਾਲਿਆਂ ਨੂੰ। ਇਹ ਸਾਰੀ ਇਹਨਾਂ ਦੀ ਇਨਵੋਲਵਮੈਂਟ ਤੋਂ ਬਿਨਾਂ ਕੁਝ ਨਹੀਂ ਹੋਇਆ।
ਜੀ ਜੀ
ਇਹ ਸਾਰੇ ਸੀਗੇ ਜੀ। ਤੇ ਅਵਤਾਰ ਮੁੰਡੇ ਨੇ ਜਿਹੜੇ ਵੀਡੀਓ ਵਾਇਰਲ ਕੀਤੀ ਹੈ, ਉਹਨੇ ਅਵਤਾਰ ਸਿੰਘ ਤਾਰੀ ਦਾ ਨਾਂ ਲਿਆ ਸੀਗਾ। ਅਵਤਾਰ ਸਿੰਘ ਤਾਰੀ ਦੇ ਨਾਲ ਇਕੱਲੇ ਦਾ ਉਹਦਾ ਵੱਸ ਦਾ ਰੋਗ ਨਹੀਂ ਕਿ ਇੰਨਾ ਟਾਰਚਰ ਕਰ ਲੈਂਦਾ। ਉਹਦੇ ਨਾਲ ਜਿਹੜੀ ਟੀਮ ਹੈ, ਉਹ ਰਾਤ ਨੂੰ ਤਿੰਨ ਬੰਦੇ ਗਿਆਰਾਂ ਵਜੇ ਉਹਨਾਂ ਨੇ ਭੇਜਿਆ ਹੌਲਦਾਰ ਨੂੰ ਕਿ ਬਿਆਨ ਲੈ ਕੇ ਤੇ ਉਹਦੇ ਨਾਂ ਨਾਮਜ਼ਦ ਕੀਤੇ ਜਾਣ। ਉਹ ਤਿੰਨ ਬੰਦੇ ਹੋਰ ਨਾਮਜ਼ਦ ਹੋਏ, ਸੀਆਈ ਸਟਾਫ ਦੇ ਚਾਰ ਬੰਦੇ ਨਾਮਜ਼ਦ ਆ ਉਹਦੇ ਵਿੱਚ।
ਇੱਕ ਦਸਤਾਰ ਤੁਸੀਂ ਦਿਖਾ ਰਹੇ ਸੀ ਸਾਨੂੰ, ਦਸਤਾਰ ਫਟੀ ਵੀ ਹੋਈ ਹੈ?
ਫਟੀ ਵੀ ਹੋਈ ਹੈ।
ਹੂੰ ਕੀ ਅੰਦਾਜ਼ਾ ਕੀ ਲੱਗਦਾ ਤੁਹਾਨੂੰ, ਦਸਤਾਰ ਤੋਂ ਕੀ ਲੱਗਦਾ ਫਟੀ ਫਟੀ ਦਾ ਕਾਰਨ ਕੀ ਹੋ ਸਕਦਾ?
ਇਹਦਾ ਮਤਲਬ ਇਹਦਾ ਮਤਲਬ ਪੱਗ ਦਾ ਵੀ ਮਿਸਯੂਜ਼ ਕੀਤਾ ਗਿਆ, ਉਹਦੇ ਨਾਲ ਬੰਨ੍ਹ ਕੇ ਘੜੀਸਿਆ ਗਿਆ ਉਹਨੂੰ, ਕਿਉਂਕਿ ਉਹਦੇ ਵਾਲਾਂ 'ਚ ਹਰੇ ਹਰੇ ਪੱਤੇ ਸੀਗੇ, ਜਿਵੇਂ ਧਰਤੀ ਤੇ ਘੜੀਸਿਆ ਹੁੰਦਾ। ਨਿੱਕੇ ਨਿੱਕੇ ਪੱਤੇ ਉਹਦੇ ਸਾਰੇ ਵਾਲਾਂ 'ਚ, ਵਾਲ ਖੁੱਲੇ ਹੋਏ ਸੀ ਉਹਦੇ, ਨਿੱਕੇ ਨਿੱਕੇ ਪੱਤੇ ਸੀ, ਇੱਥੇ ਨਿਸ਼ਾਨ ਸੀਗੇ ਮੱਥੇ ਤੇ, ਪੈਰਾਂ ਤੇ ਨਿਸ਼ਾਨ ਸੀਗੇ, ਨੀਲਾ ਪਿਆ ਸੀ ਉਹਦਾ ਚਿਹਰਾ, ਸਾਫ਼ ਲੱਗਦਾ ਸੀ ਵੀ ਜਾਂ ਤਾਂ ਇਹਨੂੰ ਕੁਝ ਦਿੱਤਾ ਗਿਆ ਜਾਂ ਕਰੰਟ ਲਾਇਆ ਗਿਆ।
ਢੂਈ ਵੀ ਉਹਦੀ ਛਿੱਲੀ ਹੋਈ ਸੀ, ਤੁਸੀਂ ਦੱਸ ਰਹੇ ਸੀ ਨਾ, ਆਪਾਂ ਪਹਿਲਾਂ ਗੱਲਬਾਤ ਕਰਦੇ ਸੀ, ਤੁਸੀਂ ਕਹਿੰਦੇ ਸੀ ਢੂਈ ਵੀ ਛਿੱਲੀ ਹੋਈ ਹੈ।
ਢੂਈ ਛਿੱਲੀ ਹੋਈ ਸੀ ਬਿਲਕੁਲ ਬਿਲਕੁਲ ਜੀ, ਪਿੱਛੇ ਖੂਨ ਖੂਨ ਜੰਮਿਆ ਹੋਇਆ ਸੀਗਾ ਜੀ ਪਿੱਛੇ ਸਾਰੀ ਢੂਈ ਦੇ। ਉਹ ਸਾਰੀ ਰਿਪੋਰਟ ਆ ਜੂਗੀ ਏਮਜ਼ ਦੇ ਵਿੱਚੋਂ, ਕੱਲ੍ਹ ਆ ਜੇ ਚਾਹੇ ਪਰਸੋਂ ਆ ਜੇ। ਵਰਬਲੀ ਸਾਨੂੰ ਉਹਨਾਂ ਨੇ ਦੱਸਤਾ ਸੀ, ਸਾਨੂੰ ਪਤਾ ਲੱਗ ਗਿਆ ਵੀ ਇਹ ਕਤਲ ਹੈ, ਪਿਓਰ ਮਰਡਰ ਹੈ, ਧੱਕਾ ਕੀਤਾ ਗਿਆ ਸਾਡੇ ਨਾਲ, ਸਾਡੇ ਬੱਚੇ ਨੂੰ ਬੇਗੁਨਾਹ ਤਸੀਹੇ ਦੇ ਕੇ ਮਾਰਿਆ ਗਿਆ।
ਮਾਤਾ ਜੀ, ਗੱਲ ਕਰਾਂਗੇ ਵੀ ਐਡਾ ਕਿਹੜਾ ਬੇਟੇ ਨੇ ਤੁਹਾਡੇ ਨੇ ਗੁਨਾਹ ਕਰਤਾ ਸੀ ਜਿਹੜਾ ਉਹਨੂੰ ਇੰਨਾ ਟੌਰਚ ਕੀਤਾ ਗਿਆ? ਜਿਵੇਂ ਦੱਸ ਰਹੇ ਆ ਬਾਈ ਜੀ ਵੀ ਉਹਦੇ ਕੇਸਾਂ ਦੇ ਵਿੱਚ ਪੱਤੇ ਫਸੇ ਹੋਏ ਸੀ, ਢੂਈ ਛਿੱਲੀ ਹੋਈ ਸੀ, ਪੱਗ ਫਟੀ ਹੋਈ ਹੈ, ਉਹਦਾ ਸਾਰਾ ਪਿੰਡੇ ਤੇ ਨੀਲ ਪਾਏ ਆ, ਐਡਾ ਕਿੱਡਾ ਟੌਰਚ ਸੀ? ਪਹਿਲੀ ਵਾਰ ਤਾਂ ਦਸ ਪੁੱਛ ਹੁੰਦੀ ਹੈ, ਦਸ ਪੁੱਛ ਖਾਤਰ ਲੈ ਕੇ ਜਾਂਦੇ ਆ, ਦੂਜੇ ਸੁਨੇਹਾ ਵੀ ਭੇਜਿਆ ਜਾਂਦਾ ਵੀ ਅੱਜ ਤੈਨੂੰ ਛੱਡ ਦਿੱਤਾ ਜਾਂਦਾ, ਕੱਲ੍ਹ ਨੂੰ ਤੂੰ ਐਮ ਸੀ ਨੂੰ ਜਾਂ ਪ੍ਰਧਾਨ ਨੂੰ ਨਾਲ ਲੈ ਕੇ ਆਉਣਾ, ਜੇ ਨਹੀਂ ਲੈ ਕੇ ਆਉਣਾ ਤਾਂ ਉੱਥੇ ਬਹਾ ਲਿਆ ਜਾਂਦਾ, ਪਰਿਵਾਰ ਨੂੰ ਸੱਦ ਲਿਆ ਜਾਂਦਾ ਕਿ ਤੁਹਾਡੇ ਬੱਚੇ ਨੇ ਆਹ ਗੁਨਾਹ ਕਰਿਆ ਤੇ ਅਸੀਂ ਇਸ ਕਰਕੇ ਇਹਨੂੰ ਇੱਥੇ ਲਿਆਂਦਾ। ਕੀ ਉਹ ਤੋਂ ਬੱਚੇ ਬੱਚੇ ਤੋਂ ਗੁਨਾਹ ਹੋ ਗਿਆ ਹੋਊ ਜਿਹੜਾ ਇੰਨੀ ਕੁੱਟਮਾਰ ਹੋਈ ਉਹਦੇ ਨਾਲ?
ਇਹੀ ਤੇ ਸਮਝ ਨਹੀਂ ਆ ਰਹੀ ਜੀ ਕਿ ਮੇਰੇ ਬੱਚੇ ਦਾ ਉਹਨਾਂ ਨੇ ਇਹੋ ਜਿਹਾ ਕਿਹੜਾ ਕਸੂਰ ਦੇਖ ਲਿਆ ਜਿਹਦੇ ਕਰਕੇ ਉਹਨੂੰ ਜਾਨੋਂ ਹੀ ਮਾਰ ਦਿੱਤਾ ਹੈ। ਐਡੇ ਦਰਿੰਦੇ ਨਿਕਲੇ ਉਹ ਕੋਈ ਐਡਾ ਕੋਈ ਮੇਰਾ ਬੱਚੇ ਪੜ੍ਹਾਈ ਦਾ ਇੰਨੀ ਲਿਆਕਤ ਵਾਲਾ, ਮਤਲਬ ਕਿ ਜਿਵੇਂ ਉਹਦੇ ਡੈਡੀ ਨੇ ਦੱਸਿਆ ਵੀ ਬਹੁਤ ਵਧੀਆ ਪੜ੍ਹਾਉਂਦਾ ਸੀ। ਉਸ ਤੋਂ ਇਲਾਵਾ ਉਹ ਉੱਚੀ ਆਵਾਜ਼ 'ਚ ਜਾਂ ਗਾਲ ਕੱਢ ਕੇ ਬੋਲਣਾ ਉਹਦੀ ਜ਼ੁਬਾਨ 'ਚ ਹੀ ਨਹੀਂ ਸੀਗਾ।
ਜੀ
ਘਰੇ ਵੀ ਜੇ ਅਸੀਂ ਡਾਂਟਦੇ ਸੀ ਨਾ, ਮਾਂ ਬਾਪ ਜਿਵੇਂ ਡਾਂਟਦੇ ਆ, ਉੱਚੀ ਬੋਲਦੇ ਆ ਕਿਸੇ ਗੱਲ 'ਤੇ, ਕਿਸੇ ਗੱਲ ਦਾ ਜਵਾਬ ਨਹੀਂ ਸੀ ਦਿੰਦਾ।
ਪਰ ਆਹ ਜਿਹੜਾ ਘਟਨਾ ਵਾਪਰੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਅਸੀਂ ਭੁੱਲ ਨਹੀਂ ਸਕਦੇ ਮਰਦੇ ਦਮ ਤੱਕ। ਇਹ ਜਿਹੜੇ ਦਰਿੰਦਿਆਂ ਨੇ ਘਟਨਾ ਸਾਡੇ ਨਾਲ, ਸਾਡੇ ਪਰਿਵਾਰ ਤੇ ਕਹਿਰ ਵਰਤਾਤਾ ਨਾ, ਇਹ ਅਸੀਂ ਨਹੀਂ ਭੁੱਲ ਸਕਦੇ ਮਰਦੇ ਦਮ ਤੱਕ। ਪਰ ਮੇਰਾ ਬੱਚਾ ਇਸ ਦੇ ਕਾਬਲ ਨਹੀਂ ਸੀਗਾ ਜੇ, ਕਿਉਂਕਿ ਉਹ ਡਿਊਟੀ ਤੇ ਗਏ ਨੂੰ ਉਹਨਾਂ ਨੇ ਚੱਕਿਆ ਉੱਥੋਂ, ਡਿਊਟੀ ਤੋਂ ਗਏ ਨੂੰ। ਸਾਡੇ ਵੱਲੋਂ ਤਾਂ ਘਰੋਂ ਤਿਆਰ ਹੋ ਕੇ ਉਹ ਡਿਊਟੀ ਤੇ ਗਿਆ, ਜਿਵੇਂ ਰੂਟੀਨ 'ਚ ਡਿਊਟੀ ਤੇ ਜਾਂਦਾ ਸੀ ਉਵੇਂ ਵਾਪਸ ਰੂਟੀਨ 'ਚ ਆਉਂਦਾ ਸੀ ਟਾਈਮ ਤੇ ਆਪਦਾ। ਉਸੇ ਟਾਈਮ ਮੁਤਾਬਕ ਅਸੀਂ ਫੋਨ ਕੀਤਾ, ਉਹ ਕਹਿੰਦਾ ਮੈਂ ਆ ਰਿਹਾ। ਹੁਣ ਇਹ ਉਹ ਤੇ ਚਲਿਆ ਗਿਆ, ਇਹ ਦਰਿੰਦਿਆਂ ਨੇ ਜਿਹੜਾ ਕੰਮ ਕੀਤਾ ਹੈ, ਇਹ ਉਹੀ ਉਹਨਾਂ ਨੂੰ ਪਕੜਾਂਗੇ, ਉਹਨਾਂ ਨੂੰ ਸਰਕਾਰ ਸਾਡੀ ਮਦਦ ਕਰੂਗੀ, ਉਹਨਾਂ ਨੂੰ ਪਕੜੋਗੇ, ਉਹੀ ਦੱਸਣਗੇ ਕਿ ਉਹਨਾਂ ਨੇ ਕਿਉਂ ਪਕੜਿਆ ਸਾਡੇ ਬੱਚੇ ਨੂੰ, ਕਿਉਂ ਐਡਾ ਉਹਦੇ ਤੇ ਤਸ਼ੱਦਦ ਕੀਤਾ, ਕਿਉਂ ਉਹਨੂੰ ਜਾਨੋਂ ਮਾਰਿਆ, ਐਡਾ ਕੀ ਕਸੂਰ ਉਹਨਾਂ ਨੇ ਡਿਊਟੀ ਦੌਰਾਨ ਉਹਦਾ ਦੇਖ ਲਿਆ। ਸਾਨੂੰ ਇਹਦਾ ਹੱਲ ਦਵਾਇਆ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ ਵੀ ਸਾਡੇ ਬੱਚੇ ਨਾਲ ਕਿਉਂ ਐ ਹੋਇਆ।
ਜੀ ਮਾਤਾ ਜੀ, ਜਿਵੇਂ ਤੁਹਾਡੇ ਬੱਚੇ ਨਾਲ ਹੋਇਆ, ਸੁਣਦੇ ਆ, ਤੁਸੀਂ ਵੀ ਸੁਣਿਆ, ਅਸੀਂ ਵੀ ਕਹਾਣੀਆਂ ਸੁਣਦੇ ਆ ਬਜ਼ੁਰਗਾਂ ਤੋਂ, ਚੁਰਾਸੀ ਨੱਬੇ ਦੇ ਦੌਰ ਦੇ ਵਿੱਚ ਇਦਾਂ ਨੌਜਵਾਨਾਂ ਦੇ ਨਾਲ ਜਿਹੜੇ ਕੇਸਧਾਰੀ ਹੁੰਦੇ ਸੀ, ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਇਦਾਂ ਕਰਦੇ ਸੀ ਜਿਵੇਂ ਤੁਹਾਡੇ ਬੱਚੇ ਦੇ ਨਾਲ ਹੋਇਆ?
ਹਾਂਜੀ, ਚੁਰਾਸੀ ਵੇਲੇ ਵੀ ਇਹੀ ਕੁਝ ਹੁੰਦਾ ਸੀ, ਉਦੋਂ ਸਿੱਖਾਂ ਦਾ ਕਰਕੇ ਹੋ ਰਿਹਾ ਸੀ। ਹੁਣ ਜਿਹੜਾ ਇਹ ਨਸ਼ਿਆਂ ਦਾ ਜਿਹੜਾ ਹੜ੍ਹ ਹੈ, ਇਹ ਜੇ ਉਹਨਾਂ ਨੂੰ ਕੋਈ, ਜੇ ਉਹਨਾਂ ਨੂੰ ਪੰਜਾਬ ਪੁਲਿਸ ਨੂੰ ਜਾਂ ਜਿਹੜੇ ਸੀਆਈ ਸਟਾਫ ਵਾਲੇ ਲੈ ਕੇ ਗਏ, ਜੇ ਉਹਨਾਂ ਨੂੰ ਕੋਈ ਡਾਊਟ ਲੱਗਿਆ ਸੀ ਨਸ਼ਿਆਂ ਦੇ ਬਾਰੇ 'ਚ, ਕੋਈ ਸ਼ੱਕ ਲੱਗਦਾ ਸੀ, ਤਾਂ ਉਹ ਅਰੈਸਟ ਕਰ ਲੈਂਦੇ, ਕਾਲ ਕਰਦੇ, ਸਜ਼ਾ ਦਿੰਦੇ, ਮਾਰਨ ਦਾ ਤਾਂ ਕੋਈ ਹੱਕ ਨਹੀਂ, ਪਰਚਾ ਕੱਟ ਦਿੰਦੇ। ਉਹ ਸਾਡੀ ਮਰਜ਼ੀ ਸੀ, ਅਸੀਂ ਦੱਸਦੇ ਜਾ ਕੇ ਵੀ ਸਾਡਾ ਬੱਚਾ ਇਹੋ ਜਿਹਾ ਹੈ ਜਾਂ ਨਹੀਂ ਹੈ, ਤਾਂ ਅਸੀਂ ਗਲਤ ਹੁੰਦਾ ਅਸੀਂ ਨਾ ਜ਼ਮਾਨਤ ਕਰਾਉਂਦੇ। ਅਸੀਂ ਦੇਖਣਾ ਸੀ ਨਾ, ਸਾਨੂੰ ਕਾਲ ਤਾਂ ਕਰਦੇ, ਸਾਨੂੰ ਦੱਸਦੇ ਤਾਂ ਸਹੀ। ਤਾਂ ਇਹ ਤਾਂ ਸਿਰਫ ਆਪਦੇ ਉਹਨਾਂ ਨੇ ਅਹੁਦਿਆਂ ਦੀ ਤਰੱਕੀ ਵਾਸਤੇ ਨੌਜਵਾਨਾਂ ਨੂੰ ਮਾਰਨਾ ਸ਼ੁਰੂ ਕੀਤਾ ਵਾ, ਤੇ ਉਹੀ ਸਾਡੇ ਪਰਿਵਾਰ 'ਚ ਕੀਤਾ ਉਹਨਾਂ ਨੇ, ਸਾਡੇ ਨਾਲ ਕੀਤਾ। ਆ ਬੱਚੇ ਦਾ ਕੀ ਕਸੂਰ?
ਤਿੰਨ ਘਰ ਸਾਡੇ ਉੱਜੜ ਗਏ ਜੀ।
ਆ ਬੱਚੇ ਦਾ ਕੋਈ ਕਸੂਰ ਨਹੀਂ, ਜਿਹਨੂੰ ਹਲੇ ਪਿਓ ਦੇ ਸਾਏ ਦੀ ਸਦਾ ਹੀ ਜ਼ਰੂਰਤ ਹੈ, ਹਲੇ ਤਾਂ ਉਹਦੀ ਜ਼ਿੰਦਗੀ ਸ਼ੁਰੂ ਹੈ।
ਹੂੰ ਜੀ ਹੂੰ ਜੀ। ਵੇਖੋ, ਇਹ ਬੱਚੇ ਦਾ ਪਿਤਾ ਚਲਾ ਗਿਆ ਤੇ ਇਹਨਾਂ ਦਾ ਬੇਟਾ ਚਲਾ ਗਿਆ ਤੇ ਇਧਰ ਮਾਤਾ ਦਾ ਬੇਟਾ ਚਲਾ ਗਿਆ ਤੇ ਇਹ ਭੈਣ ਦਾ ਸੁਹਾਗ ਚਲਾ ਗਿਆ ਤੇ ਕਿਸੇ ਭੈਣ ਦਾ ਵੀਰ ਚਲਾ ਗਿਆ। ਪਰ ਰਿਸ਼ਤੇ ਵੇਖੋ ਇੱਕ ਪਰਿਵਾਰ ਦੇ ਇੱਕ ਵੀਰ ਨਾਲ ਕਿੰਨੇ ਜੁੜੇ ਸੀ। ਅੱਜ ਬੇਟੇ ਨੂੰ ਕੁਝ ਨਹੀਂ ਪਤਾ ਵਿਚਾਰਾ, ਜਦੋਂ ਵੱਡਾ ਹੋਊਗਾ ਤੇ ਉਦੋਂ ਨੂੰ ਅਹਿਸਾਸ ਹੋਊਗਾ ਕਿ ਮੇਰਾ ਪਿਤਾ ਸੀ ਕਿ ਜਿਹੜਾ ਪੰਜਾਬ ਪੁਲਿਸ ਦੇ ਅਰੈਸਟ ਕਰਿਆ ਸੀ ਤੇ ਉਹਨਾਂ ਵੱਲੋਂ ਉੱਤੇ ਅਤਿਆਚਾਰ ਹੋਇਆ ਤੇ ਉਹਨਾਂ ਦੀ ਮੌਤ ਹੋ ਗਈ। ਤੇ ਹੁਣ ਇਹਦੇ ਗੱਲ ਕਰਾਂਗੇ, ਭੈਣ ਜੀ ਨਾਲ ਵੀ ਗੱਲ ਕਰਦੇ ਹਾਂ, ਇਹ ਉਹਨਾਂ ਦੇ ਹਸਬੈਂਡ। ਭੈਣ ਜੀ, ਕਿਵੇਂ ਲੱਗਦਾ ਸੀ ਤੁਹਾਨੂੰ ਵੀ ਘਰੇ ਗੱਲਬਾਤ ਹੋਈ ਸੀ ਜਦੋਂ ਲੈ ਕੇ ਗਏ ਆ, ਕੋਈ ਹੁੰਦੀ ਰਹਿੰਦੀ ਮਾੜੀ ਮੋਟੀ?
ਨਹੀਂ, ਕੁਛ ਨਹੀਂ, ਕੋਈ ਕੁਛ ਨਹੀਂ। ਦੋ ਤਿੰਨ ਦਿਨ ਤੋਂ ਮਤਲਬ ਕੁਛ ਨਹੀਂ, ਉਹ ਨੋਰਮਲ ਡਿਊਟੀ ਜਾਂਦੇ ਸੀ, ਬਸ ਛੇ ਵਜੇ ਤੱਕ ਵਾਪਿਸ ਆ ਜਾਂਦੇ ਸੀ, ਆਹੀ ਸੀ।
ਹੂੰ
ਉਸੇ ਦਿਨ ਵੀ ਆਹੀ ਉਡੀਕ ਸੀ। ਸਾਢੇ ਪੰਜ ਮੈਂ ਜਦੋਂ ਕਾਲ ਕੀਤੀ ਤੇ ਆਹੀ ਜ਼ਿਕਰ ਹੋਇਆ ਸੀ ਕਿ ਵੀ ਮੈਂ ਕਿਹਾ ਕਿੱਥੇ ਤੁਸੀਂ, ਆ ਜਾਓ। ਕਹਿੰਦੇ ਬਸ ਮੈਂ ਕਲਾਸ ਖਤਮ ਕਰਕੇ ਮੈਂ ਆਉਣਾ, ਤੂੰ ਚਾਹ ਬਣਾ, ਬਸ ਮੈਂ ਆ ਗਿਆ।
ਹੂੰ
ਉਹ ਤੋਂ ਬਾਅਦ ਅੱਧਾ ਘੰਟਾ ਮੈਂ ਉਡੀਕਿਆ। ਮੈਂ ਛੇ ਵਜੇ ਜਦੋਂ ਕਾਲ ਕੀਤੀ, ਫਿਰ ਫੋਨ ਸਵਿਚ ਆਫ ਹੀ ਆਉਣ ਲੱਗ ਗਿਆ। ਦੋ ਘੰਟੇ ਤੱਕ ਲੱਗੇ ਰਹੇ ਅਸੀਂ ਕਾਲ ਕਰਨ, ਮੈਂ ਵੀ, ਮੰਮੀ ਵੀ, ਡੈਡੀ ਆਏ, ਡੈਡੀ ਨੇ ਵੀ ਕਾਲ ਕੀਤੀ। Switch off, switch off, number switch off. ਦੋ ਨੰਬਰ, ਇੱਕ ਆਲਟਰਨੇਟਿਵ ਨੰਬਰ ਸੀ, ਉਹ ਵੀ ਸਵਿਚ ਆਫ, ਕਿਉਂਕਿ ਡਬਲ ਸਿਮ ਸੀ ਤਾਂ, ਕਿਉਂਕਿ ਫੋਨ ਹੀ ਸਵਿਚ ਆਫ ਸੀ। ਤੇ ਫਿਰ ਸਵਾ ਅੱਠ ਦੇ ਕਰੀਬ ਸਾਨੂੰ ਫੋਨ ਆਉਂਦਾ। ਜਦੋਂ ਅਸੀਂ ਕਰ ਰਹੇ ਸੀ ਤਾਂ ਡੈਡੀ ਦਾ ਹੀ ਫੋਨ ਲੱਗਿਆ, ਤਾਂ ਇੱਕ ਅਣਜਾਣ ਬੰਦੇ ਨੇ ਫੋਨ ਚੱਕਿਆ, ਜਿਵੇਂ ਉਹਨਾਂ ਨੇ ਦੱਸਿਆ, ਤੇ ਉਹ ਕਹਿੰਦੇ ਐਕਸੀਡੈਂਟ ਹੋ ਗਿਆ। ਤੇ ਫਿਰ ਸਾਡੇ ਵੀ ਇੱਕਦਮ ਹੱਥਾਂ ਪੈਰਾਂ ਨੂੰ ਪੈ ਗਈ ਵੀ ਕੀ, ਕਿਉਂਕਿ ਸਾਢੇ ਪੰਜ ਤੱਕ ਗੱਲ ਹੋਈ ਹੈ, ਜਮਾਂ ਸਹੀ ਸਲਾਮਤ, ਸਹੀ ਵੀ ਮੈਂ ਆ ਗਿਆ, ਜੇ ਕੋਈ ਪ੍ਰੋਬਲਮ ਹੁੰਦੀ ਤਾਂ ਉਦੋਂ ਹੀ ਦੱਸ ਦਿੰਦੇ। ਜੋ ਵੀ ਹੋਇਆ ਇਹ ਛੇ ਦੇ ਅੱਠ ਦੇ ਵਿੱਚ ਵਿੱਚ ਹੋਇਆ। ਕੀ ਹੋਇਆ ਰੱਬ ਜਾਣੇ। ਬਟ ਉਹਨਾਂ ਦੇ ਫੇਸ 'ਤੇ ਕੋਈ ਮਾਰਕ ਨਹੀਂ ਸੀ, ਕੋਈ ਸਕ੍ਰੈਚ ਨਹੀਂ ਸੀ, ਬੋਡੀ 'ਤੇ ਕੁਛ ਨਹੀਂ ਸੀ, ਕੋਈ ਐਲਰਜੀ ਨਹੀਂ, ਕੋਈ ਕੁਛ ਨਹੀਂ, ਨੋਰਮਲ ਸੀ। ਸੁਬਾਹ ਗਏ ਹੈ ਵਧੀਆ ਆਪਣਾ ਤਿਆਰ ਹੋ ਕੇ, ਪੱਗ ਬੰਨ੍ਹ ਕੇ ਆਪਦੀ। ਪਰ ਜਦੋਂ ਜਿਹੜੀਆਂ ਅਸੀਂ ਫੋਟੋਆਂ ਦੇਖੀਆਂ, ਉਹਦੇ 'ਚ ਸਾਰਾ ਫੇਸ ਸਕ੍ਰੈਚ ਹੈ, ਸਾਰਾ ਫੇਸ 'ਤੇ, ਮੱਥੇ ਇੱਥੇ ਨਿਸ਼ਾਨ ਹੈ, ਗਲੇ 'ਤੇ ਜਿਵੇਂ ਨਿਸ਼ਾ ਨੀਲ ਪਿਆ ਹੋਇਆ ਜਮਾਂ ਇੱਦਾਂ ਦਾ, ਜਿਵੇਂ ਕੁੱਟ ਕੇ ਮਾਰਿਆ ਹੁੰਦਾ ਜਾਂ ਪੱਗ ਨਾਲ ਕੁੱਟਿਆ ਹੁੰਦਾ, ਵੀ ਬਹੁਤ ਬੁਰੇ ਨਿਸ਼ਾਨ। ਅਸੀਂ ਜਦ ਪੈਰਾਂ 'ਤੇ ਪੈਰ ਸੁੱਜੇ ਵੇ ਹੈ, ਜਿਵੇਂ ਕੋਈ ਭਾਰੀ ਚੀਜ਼ ਨਾਲ ਮਾਰਿਆ ਹੁੰਦਾ। ਕਮਰ 'ਤੇ ਕਲੌਟ ਬਣੇ ਵੇ ਆ ਵੱਡੇ ਵੱਡੇ, ਤੇ ਬਾਲਾਂ ਦੇ ਵਿੱਚ ਵੀ ਜ਼ਖਮ ਦਿਖਦੇ ਆ ਇੱਥੋਂ ਇੱਥੋਂ ਵੀ, ਜਿਵੇਂ ਮਾਰਿਆ ਹੁੰਦਾ, ਵੀ ਪੱਤੇ ਫਸੇ ਵੇ ਆ, ਜਿਵੇਂ ਘੜੀਸਿਆ ਹੁੰਦਾ ਕਿਸੇ ਤਰੀਕੇ ਨਾਲ। ਤੇ ਪਤਾ ਨਹੀਂ।
ਜਿਹੜਾ ਐਕਸੀਡੈਂਟ ਦਾ ਤਾਂ ਇੱਕ ਡਰਾਮਾ ਹੀ ਕਰਿਆ ਗਿਆ ਸੀ ਸਰ।
ਐਕਸੀਡੈਂਟ ਦਾ ਤਾਂ ਕਾਰ ਦੇਖ ਕੇ ਕੋਈ ਵੀ ਬੰਦਾ ਕਹਿ ਦੂਗਾ ਕਿ ਨਹੀਂ ਹੋਇਆ ਐਕਸੀਡੈਂਟ, ਕਿਉਂਕਿ ਬੰਪਰ ਸਹੀ ਸਲਾਮਤ ਹੈ, ਬੋਨਟ ਸਹੀ ਸਲਾਮਤ ਹੈ, ਉਹਦੇ 'ਚ ਇਕੱਲਾ ਸ਼ੀਸ਼ਾ ਇੰਨਾ ਕੁ ਵੱਜਿਆ। ਤਾਂ ਫਿਗੋ ਗੱਡੀ ਕੋਈ ਵੀ ਸੈਂਸੀਬਲ ਬੰਦਾ ਦੇਖੂਗਾ, ਫਿਗੋ ਕਾਰ ਬਹੁਤ ਵੱਡੀ ਭਾਰੀ ਹੁੰਦੀ ਹੈ। ਤੇ ਇੱਕ ਵਾਰ ਸਾਡੇ ਐਕਸੀਡੈਂਟ ਹੋ ਗਿਆ ਸੀ ਕਾਲਜ ਜਾਂਦੇ, ਕਾਰ ਮਤਲਬ ਘੁੰਮ ਗਈ ਸੀ, ਸਲਿੱਪ ਹੋ ਗਈ ਸੀ, ਪਰ ਕਾਰ ਨੂੰ ਦੇਖ ਕਾਰ ਨੇ ਕਸ਼ਟ ਲੈ ਲਿਆ, ਕਾਰ ਸਾਨੂੰ ਕੁਛ ਸਕ੍ਰੈਚ ਵੀ ਨਹੀਂ ਆਇਆ ਸੀਗਾ। ਮੈਂ ਐਵੇਂ ਕਵਾਂ, ਕਾਰ ਦਾ ਬੋਨਟ ਟੁੱਟ ਗਿਆ ਸੀ, ਖਿੱਲਰ ਗਈ ਸੀ ਕਾਰ ਸਾਰੀ, ਪਰ ਸਾਡੀ ਜਾਨ ਤੇ ਨਹੀਂ ਆਈ ਸੀ, ਸਾਨੂੰ ਕੁਝ ਵੀ ਨਹੀਂ ਸੀ ਹੋਇਆ। ਪਰ ਇਹ ਕਾਰ ਦਾ ਤਾਂ ਕੁਝ ਵੀ ਨਹੀਂ ਹੋਇਆ।
ਇਹ ਗੱਡੀ ਤੁਹਾਡੀ ਸੀ ਜਿਹੜੀ ਕਹਿੰਦੇ ਵੀ ਸ਼ੀਸ਼ਾ ਟੁੱਟ ਗਿਆ ਉਹਦੇ ਵਿੱਚ ਨਾਲ ਐਕਸੀਡੈਂਟ?
ਇਹੀ ਡਰਾਈਵ ਕਰਦੇ ਸੀ, ਕਾਰ ਸਾਡੀ ਆਪਦੀ ਹੀ ਸੀ।
ਜੀ। ਜਿਹੜਾ ਉਹ ਆਦਮੀ ਸੀ ਦੂਸਰਾ, ਉਹ ਪਤਾ ਨਹੀਂ ਲੱਗਿਆ ਕਿੱਧਰ ਗਿਆ ਕਿ ਉਹ?
ਮੈਂ ਜਾਣਦੀ ਨਹੀਂ ਸੀ ਉਹਨਾਂ ਨੂੰ, ਪਰ ਜਿਹੜਾ ਇਹ ਹੈਪੀ ਲੁੱਥਲ ਹੈ, ਇਹ ਮੈਨੂੰ ਵਾਰ-ਵਾਰ ਮੈਸੇਜ ਕਰੀ ਜਾਂਦਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ।
ਹੁਣ ਵੀ ਕਰ ਰਿਹਾ?
ਉਹ ਕਰੀ ਜਾਂਦਾ ਹੁਣ ਵੀ ਮੈਸੇਜ। ਮੈਂ ਪੁਲਿਸ ਉਹਨਾਂ ਨੇ ਸਕਰੀਨਸ਼ਾਟ ਦਿੱਤੇ ਉਹਨਾਂ ਨੂੰ।
ਕੀ ਕਹਿ ਰਹੀ ਹੈ ਪੁਲਿਸ ਪ੍ਰਸ਼ਾਸਨ ਵੀ ਉਹਨੂੰ ਫੜਨ ਦੇ ਵਿੱਚ?
ਮੈਂ ਤਾਂ ਅਸੀਂ ਐਫ ਆਈ ਆਰ ਕਰਾਈ ਹੈ ਉਹਨਾਂ ਦੇ ਅਗੇਂਸਟ। ਜੇ ਉਹ ਸਹੀ ਹੈ ਫਿਰ ਤੁਸੀਂ ਖੜੇ ਕਿਉਂ ਨਹੀਂ ਸਾਡੇ ਨਾਲ ਆ ਕੇ?
ਤੁਸੀਂ ਉੱਥੇ ਛੱਡ ਕੇ ਚਲੇ ਗਏ ਹੋ। ਉਹ ਕਹਿ ਰਿਹਾ ਮੈਨੂੰ ਮਾਰਿਆ ਹੈ। ਮ- ਕੋਈ ਵੀ ਮੈਂ ਕਹਿੰਦੀ ਹਾਂ ਲੱਗਦਾ ਨਹੀਂ ਬਿਲਕੁਲ ਵੀ। ਉਹ ਬੰਦਾ ਜਦੋਂ ਉਹਦੀ ਵੀਡੀਓ ਅਸੀਂ ਜੋ ਦੇਖੀ ਹੈ, ਆਰਾਮ ਨਾਲ ਟਹਿਲਦਾ ਟਹਿਲਦਾ ਆ ਰਿਹਾ, ਫੋਨ ਕਾਰ 'ਚ ਐਂ ਸੁੱਟ ਰਿਹਾ ਤੇ ਚਾਬੀ ਲੈ ਕੇ ਉਹਦੀ ਜੇਬ 'ਚ ਪਾਈ ਉਹਨੇ ਚਾਬੀ, ਵੀਡੀਓ 'ਚ ਬ- ਬਕਾਇਦਾ ਪੂਰੀ ਰਿਕਾਰਡਿੰਗ ਹੈ। ਤਾਂ ਉਹਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਉਹਨੇ ਕੁੱਟਿਆ ਕੁੱਟਿਆ ਹੁੰਦਾ ਹੈ।
ਜੀ ਜੇ ਜੀ ਜੇ ਉਹਦੇ ਨਾਲ ਵੀ ਕੋਈ ਘਟਨਾ ਘਟੀ ਹੁੰਦੀ, ਉਹ ਵੀ ਮੀਡੀਆ ਦੇ ਆ ਕੇ ਸਾਹਮਣੇ ਦੱਸਦਾ ਵੀ ਮੇਰੇ ਨਾਲ ਘਟਨਾ ਘਟੀ ਹੈ।
ਹਾਂਜੀ, ਉਹ ਇੱਕ ਬੰਦਾ ਕੋਈ ਲੰਗੜ, ਹਾਂ, ਨਹੀਂ, ਉਹ ਵੀਡੀਓ 'ਚ ਬੋਲ ਰਿਹਾ, ਵੀਡੀਓ 'ਚ ਉਹਨੇ ਜ਼ਰੂਰ ਬੋਲਿਆ ਵੀ, ਪਰ ਜੋ ਜਿਵੇਂ ਦੱਸ ਰਿਹਾ ਕਿ ਐਵੇਂ ਐਵੇਂ ਕਰੰਟ ਦਿੱਤੇ ਆ, ਨਰਿੰਦਰ ਦੇ ਦਿਖ ਰਹੇ ਆ, ਮਾਰਕਸ ਦਿਖ ਰਹੇ ਆ, ਉਹਦੀ ਚੋਟ ਕਿੱਥੇ ਨਹੀਂ ਦਿਖ ਰਹੀ ਬੰਦੇ ਦੀ। ਉਹ ਕਹਿ ਰਿਹਾ, ਬਹੁਤ ਕੁਝ ਕਹਿ ਰਿਹਾ ਹੁਣ ਉਹ। ਹੁਣ ਅਸੀਂ ਜਾਂ ਤਾਂ ਉਹ ਸਾਹਮਣੇ ਆ ਕੇ ਬੋਲੇ, ਗਵਾਹੀ ਦੇਵੇ, ਅਸੀਂ ਹੁਣ ਕੀ ਕਿਹਦਾ ਵਿਸ਼ਵਾਸ ਕਰੀਏ?
ਨਹੀਂ, ਜਦੋਂ ਕਰੰਟ ਦੀ ਗੱਲ ਕਰਦਾ ਹੈ, ਜਦੋਂ ਕਰੰਟ ਲਾ ਰਹੇ ਸੀ ਜਾਂ ਉਹਨੂੰ ਟੌਰਚ ਕਰਿਆ ਜਾ ਰਿਹਾ ਸੀ, ਉਹ ਸਾਹਮਣੇ ਬੈਠਾ ਹੋਊਗਾ ਜਾਂ
ਪਤਾ ਨਹੀਂ ਉਹਨੇ, ਪਰ ਜੋ ਵੀਡੀਓ 'ਚ ਕਿਹਾ ਕਿ ਮੈਨੂੰ ਤਾਂ ਉੱਧਰ ਲੈ ਗਏ ਸੀ, ਪਰ ਉਹਨੇ ਵੀ ਹੁਣ ਮੈਨੂੰ ਨਹੀਂ ਪਤਾ ਉਹਨੇ ਕਿਸ ਬੇਸ 'ਤੇ ਕਿਹਾ, ਕਿ ਸ਼ਾਇਦ ਉਹਨੇ ਸ਼ਕਲ ਦੇਖ ਕੇ ਕਿਹਾ, ਹਾਲਤ ਦੇਖ ਕੇ ਕਿਹਾ ਵੀ ਜਦੋਂ ਗਏ ਸੀ ਪੱਗ ਬਰਾਬਰ ਸੀਗੀ, ਸਭ ਕੁਝ ਸੀ, ਐਕਸੀਡੈਂਟ ਹੋਇਆ ਤਾਂ ਵੀ ਪੱਤੇ ਥੋੜ੍ਹੀ ਆ ਜਾਂਦਾ ਸਿਰ 'ਚ, ਸਿਰ 'ਚ ਜ਼ਖਮ ਥੋੜ੍ਹੀ ਹੋ ਜਾਂਦੇ ਆ।
ਸੂਈ ਤੇ ਵੀ ਹੈਗੇ ਦੱਸ ਰਹੇ ਆ।
ਟੂਈ 'ਤੇ ਬਹੁਤ ਨਿਸ਼ਾਨ ਹੈ, ਬਹੁਤ ਫੇਸ ਮਤਲਬ ਸਕ੍ਰੈਚ ਨੇ ਇਦਾਂ ਕਰਕੇ ਕਰੰਟ ਦੇ ਜਿਵੇਂ ਹੁੰਦੇ ਆ, ਕਾਲਸ ਦੇ ਸਕ੍ਰੈਚ ਨੇ।
ਜੀ ਜੀ
ਤੇ
ਇਹ ਇਹ ਸਾਰਾ ਫਿਰ ਜਿਵੇਂ ਉਹਨੇ ਡਰਾਮਾ ਰਚਿਆ, ਪੂਰੀ ਕਹਾਣੀ ਬਣਾਈ, ਪਲਾਨ ਬਣਾਇਆ।
ਇਹ ਤਾਂ ਦੇਖੋ ਜੀ, ਟੌਰਚਰ ਤਾਂ ਕੀਤਾ ਪੁਲਿਸ ਨੇ, ਟੌਰਚਰ ਤਾਂ ਕੀਤਾ ਇਹਨਾਂ ਨੇ, ਸਟਾਫ ਵਾਲਿਆਂ ਨੇ। ਉਹ ਸਿਰਫ ਇਹਨੂੰ ਆਪਦੇ ਤੇ ਵੀ ਇਲਜ਼ਾਮ ਨਾ ਆਵੇ ਉਸ ਚੀਜ਼ ਤੋਂ ਉਹਨਾਂ ਨੇ ਐਕਸੀਡੈਂਟ ਦਾ ਨਾਮ ਦਿੱਤਾ, ਅਦਰਵਾਈਜ਼ ਸਿਵਲ ਹਸਪੀਟਲ ਵਾਲਿਆਂ ਨੇ ਐਡਮਿਟ ਨਹੀਂ ਸੀ ਕਰਨਾ। ਜੇ ਇੱਦਾਂ ਦਾ ਹੁੰਦਾ ਉਹਨਾਂ ਨੇ ਕਰਨਾ ਹੀ ਨਹੀਂ ਸੀ ਐਡਮਿਟ। ਇਹਨਾਂ ਨੇ ਜਸਟ ਫਟਾਫਟ ਸਟ੍ਰੈਚਰ 'ਤੇ ਪਾਇਆ ਅਤੇ ਉਹ ਵੀ ਕਹਿੰਦੇ ਕਿ ਅਸੀਂ ਪਿੱਛੋਂ ਆਵਾਜ਼ਾਂ ਮਾਰ ਰਹੇ ਸੀ ਵੀ ਕੌਣ ਹੋ ਤੁਸੀਂ, ਕੌਣ ਨਹੀਂ। ਉਹਨਾਂ ਨੇ ਕੀਤਾ ਅਤੇ ਭੱਜੇ ਬਾਹਰ ਨੂੰ।
ਜੀ
ਸਾਡਾ ਵੇਟ ਕਰ ਲੈਂਦੇ ਜੇ ਤੁਸੀਂ ਸੱਚੇ ਸੀਗੇ, ਸਾਨੂੰ ਪਹੁੰਚਣ ਤਾਂ ਦਿੰਦੇ ਉੱਥੇ ਤੱਕ। ਸਾਡਾ ਘਰ ਇੰਨੀ ਦੂਰ ਹੈ, ਹੁਣ ਸਾਨੂੰ ਵੀ ਤਾਂ ਅੱਧਾ ਘੰਟਾ ਲੱਗਣਾ ਸੀ ਨਾ ਪਹੁੰਚਣ 'ਚ।
ਇਹ ਲੱਗਣਾ ਸੀ ਲੱਗਣਾ ਸੀ ਜੀ। ਹੁਣ
ਪਰ ਬਹੁਤ ਮਾੜੀ ਕੀਤੀ ਹੈ ਇਹਨਾਂ ਨੇ, ਬਹੁਤ ਮਾੜੀ।
ਭੈਣ ਜੀ, ਕਿੰਨੇ ਜਿਹੜੇ ਹੁਣ ਮੁਲਾਜ਼ਮ ਹੈ ਉਹਦੇ ਵਿੱਚ ਏਐਸਆਈ ਕਿੰਨੇ ਹੈ, ਹੌਲਦਾਰ ਕਿੰਨੇ ਹੈ, ਜਿਨ੍ਹਾਂ ਤੇ ਹੁਣ ਤੱਕ ਜਿਹੜਾ ਪਰਚਾ ਦਰਜ ਹੋ ਗਿਆ, ਕਿੰਨੇ ਮੁਲਾਜ਼ਮ ਆ?
ਉਹ ਜਿਹੜਾ ਵੀਡੀਓ 'ਚ ਗਗਨ ਚਮਕੀਲਾ ਜੋ ਵੀ ਹੈ ਉਹ ਬੋਲ ਰਿਹਾ, ਕਹਿ ਰਿਹਾ ਕਿ ਇੱਕ ਬੰਦੇ ਨੇ ਸਿਰਫ, ਕੀ ਨਾਮ ਹੈ ਉਹਦਾ, ਅਵਤਾਰ ਸਿੰਘ ਤੀ ਤਾਰੀ, ਉਹਨੇ ਵਰਦੀ ਪਾਈ ਵੀ ਸੀ, ਉਹਦਾ ਬੈਚ ਲੱਗਿਆ ਹੋਇਆ ਸੀ, ਤਾਂ ਕਰਕੇ ਉਹਦਾ ਨਾਮ ਉਹਨੇ ਪੜ੍ਹ ਲਿਆ। ਬਾਕੀ ਜਿਹੜਾ ਸਟਾਫ ਸੀਗਾ ਪੰਜ ਤੋਂ ਛੇ ਬੰਦੇ ਸੀਗੇ, ਉਹ ਸਿਵਲ ਡਰੈਸ 'ਚ ਸੀ, ਉਹਨਾਂ ਦਾ ਨਾਮ ਨਹੀਂ ਪਤਾ, ਬਟ ਕਸੂਰਵਾਰ ਉਹ ਵੀ ਨੇ ਬਰਾਬਰ ਦੇ, ਕਿਉਂਕਿ ਉਹਨਾਂ ਨੇ ਵੀ ਜੇ ਅਗਰ ਇੱਕ ਜਣਾ ਗਲਤ ਕਰ ਰਿਹਾ ਸੀ, ਦੂਜਾ ਪੁਲਿਸ ਅਫਸਰ ਬੋਲ ਤਾਂ ਸਕਦਾ ਸੀ ਨਾ ਵੀ ਨਾ ਕਰੋ। ਕੋਈ ਤਾਂ ਕਿਸੇ ਦੀ ਇਨਸਾਨੀਅਤ ਜਾਗਦੀ ਵੀ ਤੁਸੀਂ ਰੁਕ ਜਾਓ, ਇਲਜ਼ਾਮ ਸਾਬਿਤ ਹੋਣ ਦਿਓ, ਕੁਛ ਵੀ। ਉਹ ਸਿਰਫ ਮਨਾਉਣਾ ਚਾਹੁੰਦੇ ਸੀ ਵੀ ਮੈਂ ਤਸਕਰੀ ਕਰਦਾ ਜਾਂ ਜੋ ਵੀ ਹੈ, ਤਾਂ ਉਹ ਮੰਨੇ, ਨਰਿੰਦਰ ਨੇ ਮੰਨਿਆ ਨਹੀਂ, ਕਿਉਂਕਿ ਨਹੀਂ ਕਰਦੇ ਸੀਗੇ। ਇੱਕ ਟੀਚਰ ਬੰਦਾ ਨਹੀਂ, ਉਹ ਇੱਕ ਟੀਚਰ ਬੰਦਾ ਸ਼ੋਭਦੀ ਆ ਉਹਨੂੰ ਇਹ ਗੱਲ। ਜਸਟ ਇਹ ਹੋ ਸਕਦਾ ਜਿਹੜੇ ਬੰਦੇ ਨਾਲ ਹੈ, ਚਮਕੀਲਾ, ਲੁੱਥਲ ਜੋ ਵੀ ਹੈ, ਹੋ ਸਕਦਾ ਇਹ ਲੋਕ ਕਰਦੇ ਹੋਣ, ਆਪਣੇ 'ਤੇ ਇਲਜ਼ਾਮ ਨਾ ਆਵੇ, ਦੂਜੇ 'ਤੇ ਇਲਜ਼ਾਮ ਲਾਤਾ ਇਹਨਾਂ ਨੇ।
ਪਰ ਇਹ ਇੰਸਟੀਚਿਊਟ ਹੀ ਗਏ ਸੀ, ਇਹ ਕਿਤੇ ਹੋਰ ਨਹੀਂ ਗਏ ਸੀ।
ਉਹ ਨਹੀਂ, ਮੈਂ ਗੱਲ ਕਰ ਰਿਹਾ ਵੀ ਕਿੰਨੇ ਬੰਦਿਆਂ ਤੇ ਹੁਣ ਜਿਹੜੀ ਐਫ ਆਈ ਦਰਜ ਹੋ ਚੁੱਕੀ ਹੈ?
ਇਹ ਛੇ ਜਣੇ, ਛੇ ਤੇ ਹੋਈ ਹੈ।
ਛੇ ਤੋਂ ਹੋ ਗਈ ਜੀ। ਮੇਰੇ ਸੁਣਨ ਚ ਆਇਆ ਵੀ ਤੁਸੀਂ ਵੀ ਜਿਹੜੇ ਪੰਜਾਬ ਪੁਲਿਸ ਦੇ ਬੱਚੇ ਹੁੰਦੇ ਆ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਰਹੇ ਆ, ਹਨਾ?
ਪੜ੍ਹਾਉਂਦੇ ਸਾਡਾ ਇੰਸਟੀਚਿਊਟ ਸੀਗਾ।
ਤੇ ਅੱਜ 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 ਕਿੰਨਾ ਕੁ ਦੁੱਖ ਆ ਰਿਹਾ ਵੀ ਉਹਨਾਂ ਦੇ ਮਾਂ-ਬਾਪ ਨੇ ਵੀ ਸਾਡੇ ਤੁਹਾਡੇ ਘਰ ਵਾਲੇ ਦਾ ਵੇਖੋ ਕਿੰਨੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ।
ਕੀ ਕਵਾਂ ਮੈਂ, ਅਸੀਂ ਬਹੁਤ ਬੱਚਿਆਂ ਨੂੰ ਪੜ੍ਹਾਇਆ ਹੈ, ਪੁਲਿਸ ਵਾਲੇ ਬੱਚਿਆਂ ਨੂੰ ਬਹੁਤ ਪੜ੍ਹਾਇਆ ਹੈ। ਡੀ ਐਸ ਪੀ ਹੈ, ਐਸ ਐਸ ਪੀ ਹੈ, ਕਾਲਜ ਦੇ ਐਸ ਪੀ ਐਸ ਪੀ ਨੇ ਇਹਨਾਂ ਨੇ ਤਾਂ ਖੁਦ ਹੀ ਕਬੂਲਿਆ ਕੱਲ੍ਹ ਕੀ ਸਾਡਾ ਬੱਚਾ ਇਹਨਾਂ ਤੋਂ ਪੜ੍ਹਿਆ ਹੋਇਆ। ਸਾਡਾ ਇੰਸਟੀਚਿਊਟ ਸੀਗਾ ਬਹੁਤ ਵੱਡੀ, ਬਹੁਤ ਵ- ਵਧੀਆ ਚੱਲਦਾ ਸੀਗਾ। ਅਸੀਂ ਨਾਮੀ ਨਾਮੀ ਇੰਸਟੀਚਿਊਟ ਸੀ ਸਾਡਾ। ਇੱਕ ਬੈਚ 'ਚ ਬਹੱਤਰ ਬੱਚੇ ਬੱਚੇ ਪੜ੍ਹਦੇ ਰਹੇ ਆ ਉਸ ਟਾਈਮ 'ਤੇ। ਬਟ ਆ ਲੋਕਡਾਊਨ ਦੇ ਦੌਰਾਨ ਚਲੋ ਸਭ ਨੇ ਦਿੱਕਤਾਂ ਫੇਸ ਕੀਤੀਆਂ, ਉਸ ਟਾਈਮ ਸਾਡਾ ਬੰਦ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਜੋਬ 'ਚ ਹੀ ਸੀਗੇ ਹਸਬੈਂਡ ਮੇਰੇ। ਅਤੇ ਦੇਖੋ, ਬਹੁਤ ਬੱਚੇ ਪੜ੍ਹਾਏ ਨੇ, ਕਾਬਲੀਅਤ ਸੀ, ਨਾਈਨ ਬੈਂਡ ਸਕੋਰਰ ਸੀਗਾ, ਕੋਈ ਐਵੇਂ ਦਾ ਵੀ ਐਂ ਸੀ ਨਹੀਂ।
ਜੀ ਜੀ ਜੀ
ਅਤੇ ਇੰਗਲਿਸ਼ ਦੇ ਨਾਮ 'ਤੇ ਤੁਸੀਂ ਸਾਡਾ ਕਾਲਜ ਚੈੱਕ ਕਰੋ, ਵਾਈ ਐਸ ਕਾਲਜ 'ਚ ਪੜ੍ਹਾਇਆ, ਕਿੰਨੇ ਥਾਵਾਂ 'ਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜੱਜ ਵੱਲੋਂ ਸਨਮਾਨਿਤ ਕੀਤਾ, ਬਰਨਾਲਾ ਡੀ ਐਸ ਪੀ ਵੱਲੋਂ ਸਨਮਾਨਿਤ ਕੀਤਾ ਗਿਆ ਵੀ ਇੰਨੇ ਵਧੀਆ ਵਧੀਆ ਐਕਟੀਵਿਟੀਜ਼ ਕਰਾਉਂਦੇ ਸੀ, ਗਰੁੱਪ ਡਿਸਕਸ਼ਨਸ ਕਰਾਉਂਦੇ ਸੀਗੇ। ਨਾਰਕੋਟਿਕਸ ਵੱਲੋਂ ਸਨਮਾਨਿਤ ਕੀਤਾ ਗਿਆ, ਨਾਰਕੋਟਿਕਸ ਦੀ ਸਪੀਚ ਦੇ ਕੇ ਆਏ ਸੀਗੇ ਥਾਣੇ 'ਚ ਜਾ ਕੇ ਉੱਧਰ ਕੈਦੀਆਂ ਨੂੰ ਉਹਨਾਂ ਨੇ ਜੇਲ੍ਹ 'ਚ ਦੇ ਕੇ ਆਏ ਸੀ।
ਜੀ ਹੂੰ
ਉਹਨਾਂ ਨੇ ਫੋਨ ਕੀਤਾ ਸੀਗਾ ਵੀ ਇੱਕ ਇੱਕ ਵਾਰ ਸੈਮੀਨਾਰ ਫੇਰ ਲਾਓ ਤੁਸੀਂ, ਵੀ ਇਹਨਾਂ 'ਤੇ ਫਰਕ ਪੈਂਦਾ।
ਹੂੰ ਜੀ
ਅਤੇ
ਇੱਕ ਐਜੂਕੇਟਿਡ ਬੰਦਾ ਹੋ ਕੇ ਤਾਂ ਐਡਾ
ਐਜੂਕੇਟਿਡ ਸੀਗਾ, ਕੋਈ ਇੱਦਾਂ ਦਾ ਕੋਈ ਕਸੂਰ ਹੀ ਨਹੀਂ ਸੀਗਾ ਵੀ ਜਿਹਦੀ ਉਹਨੂੰ ਸਜ਼ਾ ਮਿਲੀ ਹੈ।
ਹੂੰ
ਵੀ ਮਾਰਨ ਦੀ ਕੀ ਲੋੜ ਸੀ, ਮਾਰਨ ਦੀ ਕੀ ਲੋੜ ਸੀ ਜੇ ਤੁਹਾਨੂੰ।
ਐਡਾ ਉਹਦਾ ਕਤਲ ਕੀਤਾ ਗਿਆ ਜਿਹੜਾ ਉਹ ਇਸ ਦੇ ਕਾਬਿਲ ਨਹੀਂ ਸੀਗਾ ਵੀ ਉਹਦਾ ਕਤਲ ਕੀਤਾ ਗਿਆ ਜਿਹੜਾ।
ਹੂੰ
ਇੱਕ ਟੀਚਰ ਹੋ ਕੇ ਮੈਂ ਵੀ ਟੀਚਿੰਗ ਲਾਈਨ 'ਚ ਰਹੀ ਹਾਂ, ਲੋਕ ਸੇਵਾ ਦੇ ਕੰਮ ਕਰਦੇ ਹਾਂ ਅਸੀਂ,
ਸਾਡਾ
ਹੂੰ
ਗੁਰਦੁਆਰਾ ਸੇਵਾ ਸੰਪ ਸੇਵਾਪੰਥੀ ਸੰਪਰਦਾਇ ਨਾਲ ਜੁੜੇ ਹੋਏ ਹਾਂ ਅਸੀਂ।
ਹੂੰ ਹੂੰ
ਸਾਡੇ ਸਾਰੀ ਪੂਰੀ ਫੈਮਿਲੀ ਦੇ ਵਿੱਚ ਸੇਵਾ ਭਾਵਨਾ ਜੁੜੀ ਹੋਈ ਹੈ।
ਸਿਰਫ ਇਕਲੌਤਾ ਅਰਨਿੰਗ ਮੈਂਬਰ ਸੀ ਸਾਡਾ।
ਅੱਛਾ
ਮੈਂ ਵੀ ਹੁਣ ਪ੍ਰੈਜ਼ੈਂਟ ਐਟ ਪ੍ਰੈਜ਼ੈਂਟ ਨਹੀਂ ਕਰ ਰਹੀ ਹਾਂ ਜੋਬ।
ਜੀ।
ਸਾਡਾ ਇਕਲੌਤਾ, ਉਹ ਫੀਸ ਵੀ ਉਹੀ ਭਰਦਾ ਸੀ, ਰੋਟੀ ਵੀ ਉਹੀ ਖਵਾਉਂਦਾ ਸੀ, ਇਕਲੌਤਾ ਬੰਦਾ।
ਹੂੰ ਜਿਹੜਾ ਕਾਰੋਬਾਰ ਘਰ ਦਾ ਸਾਰਾ ਸਿਸਟਮ ਹੀ ਉਸ ਤੇ ਸੀ, ਸਾਰਾ ਘਰ ਹੀ ਉਹਦੇ ਨਾਲ ਚੱਲਦਾ ਸੀ।
ਅਤੇ ਬਿਲਕੁਲ ਜੀ ਬਿਲਕੁਲ, ਇੱਕ ਸੋਲੀ ਮਦਰ ਇਨ ਲਾਅ ਰਿਟਾਇਰਡ ਨੇ, ਮੈਂ ਨਹੀਂ ਜੋਬ ਕਰ ਰਹੀ ਕਿਉਂਕਿ ਬੱਚਾ ਛੋਟਾ ਹੈ, ਉਹਨੂੰ ਪੜ੍ਹਾਉਣਾ ਲਿਖਾਉਣਾ ਹੁੰਦਾ।
ਜੀ ਜੀ
ਫਾਦਰ ਇਨ ਲਾਅ ਭਾਈ ਜਗਤਾ ਜੀ ਦੀ ਸੇਵਾ ਕਰਦੇ ਆ, ਕੋਈ ਉੱਥੇ ਐਵੇਂ ਨਹੀਂ ਹੈਗਾ ਕਿ ਸੇਵਾ ਪੰਥੀ ਨਾਲ ਹੀ ਜੁੜੇ ਹੋਏ ਆ।
ਹੂੰ ਹੂੰ ਜੀ ਜੀ ਜੀ
ਨਰਿੰਦਰ ਸੀਗੇ, ਇਹੀ ਅਰਨਿੰਗ ਮੈਂਬਰ ਸੀ ਸਾਡੀ ਫੈਮਿਲੀ ਦੇ। ਸਾਡਾ ਘਰ ਤਾਂ ਰੁਲ ਗਿਆ ਨਾ ਜੀ ਦੇਖੋ।
ਜੀ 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 ਜੀ। ਹੂੰ
ਸਾਨੂੰ ਬੱਚਾ ਮੇਰਾ ਕਮਾਊ, ਉਹਨੇ ਸਾਨੂੰ ਸੰਭਾਲਣਾ ਸੀ ਇਸ ਉਮਰ ਦੇ ਵਿੱਚ ਆ ਕੇ। ਹੁਣ ਸਾਡੇ ਤੇ ਚੌਵੀ ਆਵਰਸ ਦੀ ਟੈਨਸ਼ਨ ਹੈ। ਅਸੀਂ ਛੋਟੇ ਬੱਚੇ ਨੂੰ ਵੀ ਸੰਭਾਲਣਾ ਹੈ, ਬੇਟੀ ਨੂੰ ਵੀ ਸੰਭਾਲਣਾ ਹੈ, ਆਪਣੇ ਆਪ ਨੂੰ ਵੀ ਸੰਭਾਲ ਕੇ ਚੱਲਣਾ ਹੈ। ਤਾਂ ਸਾਨੂੰ ਇਨਸਾਫ ਦਵਾਇਆ ਜਾਵੇ ਕਿਵੇਂ ਵੀ ਹੈ, ਆ ਬੱਚਿਆਂ ਦੇ ਫਿਊਚਰ ਦਾ ਸੋਚਿਆ ਜਾਵੇ ਗੌਰਮੈਂਟ ਤੋਂ। ਸਾਨੂੰ ਤਾਂ ਇਹੀ ਸਾਡੀ ਮੰਗ ਹੈ, ਮਤਲਬ ਕਿ ਸਾਡੀ ਇਹ ਜਿਹੜੀ ਰੋਟੀ ਰੁਜ਼ਗਾਰ ਦਾ ਸਾਧਨ ਹੈ ਜਿਹੜਾ ਉਹ ਚਲਿਆ ਗਿਆ ਤੇ ਉਹ ਖੱਪਾ ਬੱਚਾ ਤਾਂ ਸਾਡਾ ਆ ਨਹੀਂ ਸਕਦਾ, ਉਹ ਖੱਪਾ ਕਿਵੇਂ ਪੂਰ ਕੇ ਦਿੰਦੀ ਹੈ ਗੌਰਮੈਂਟ? ਗੌਰਮੈਂਟ ਦੀ ਜ਼ਿੰਮੇਵਾਰੀ ਹੈ ਸਾਨੂੰ ਕੋਈ ਹੱਲ ਦੇਵੇ ਇਸ ਗੱਲ ਦਾ।
ਸੰਸਕਾਰ ਤੋਂ ਪਹਿਲਾਂ ਤੁਹਾਡੇ ਘਰ ਪੁਲਿਸ ਅਧਿਕਾਰੀ ਕਿਹੜੇ ਕਿਹੜੇ ਪਹੁੰਚੇ ਜਿਨ੍ਹਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਹੋਵੇ, ਕਿਹਾ ਹੋਵੇ ਵੀ ਜਿਹੜਾ ਤੁਹਾਡੇ ਨਾਲ ਧੱਕਾ ਹੋਇਆ ਤੁਹਾਨੂੰ ਇਨਸਾਫ ਮਿਲੂਗਾ, ਤੁਸੀਂ ਜਿਹੜਾ ਸੰਸਕਾਰ ਕਰੋ?
ਘਰ ਤਾਂ ਕੋਈ ਵੀ ਨਹੀਂ ਆਇਆ ਜੀ, ਬਠਿੰਡੇ ਜ਼ਰੂਰ ਮਿਲੇ। ਇੱਕ ਐਸਐਸਪੀ ਦਾ ਜਿਹੜਾ ਹੁੰਦਾ ਹੈਗਾ ਪੀਐਸਓ ਉਹ ਸੀਗਾ, ਇੱਕ ਡੀਐਸਪੀ ਹੋਰ ਸੀਗਾ ਨਾਲ, ਉਹ ਸਾਨੂੰ ਮਿਲੇ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਦੁੱਧ ਦਾ ਦੁੱਧ ਕਰਾਂਗੇ, ਪਾਣੀ ਦਾ ਪਾਣੀ ਕਰਾਂਗੇ। ਇੱਕ ਐਸਐਸਪੀ ਹੈ ਕੁਮਾਰ ਕਰਕੇ ਕੁਛ, ਨਰਿੰਦਰ ਕੁਮਾਰ ਕੇ ਕੁਛ ਇਹੋ ਜਿਹਾ ਕੋਈ ਨਾਮ ਸੀ, ਉਹ ਸੀਗੇ। ਉਹ ਇਹਨਾਂ ਨੂੰ ਮਿਲਿਆ ਤੇ ਮਾਮਾ ਜੀ ਨੂੰ ਮੁੰਡੇ ਦੇ, ਉਹਨਾਂ ਨਾਲ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ। ਜੋ ਸਰਦਾਰਾਂ ਦੀ ਸ਼ਾਨ ਹੁੰਦੀ ਹੈ, ਇਸ ਪੱਗ ਦਾ ਇਹ ਹਾਲ ਕੀਤਾ ਜੀ ਉਹਨਾਂ ਨੇ। ਇਹਦੇ ਨਾਲ ਘੜੀਸ ਘੜੀਸ ਕੇ ਬੱਚੇ ਨੂੰ ਤਸ਼ੱਦਦ ਢਾਹ ਕੇ ਮਾਰਿਆ ਗਿਆ, ਕੋਹ ਕੋਹ ਕੇ ਮਾਰਿਆ ਗਿਆ। ਜੋ ਪਹਿਲਾਂ ਹਾਲਾਤ ਚੁਰਾਸੀ ਪਚਾਸੀ ਵੇਲੇ ਇਹਨਾਂ ਨੇ ਕੀਤੇ ਸੀ, ਉਹੀ ਹਾਲਾਤ ਇਹ ਦੁਬਾਰਾ ਪੈਦਾ ਕਰਨਾ ਚਾਹੁੰਦੇ ਹੁਣ। ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਤਾਂ ਚਲੋ ਗਿਆ, ਬਾਕੀ ਕਿਸੇ ਹੋਰ ਮਾਂ ਦੇ ਲਾਲ ਦੀ ਇਸ ਤਰ੍ਹਾਂ ਨਾ ਹੋਵੇ, ਕਿਸੇ ਦਾ ਬੁਰਾ ਨਾ ਹੋਵੇ।
ਇਹ ਇਹ ਪੱਗ ਸਾਰੀ ਫਟੀ ਹੋਈ ਅੰਕਲ ਜੀ ਸਾਰੀ?
ਹਾਂਜੀ ਸਾਰੀ।
ਹੂੰ।
ਨਹੀਂ ਤਾਂ ਸਰਦਾਰ ਦੀ ਪੱਗ ਹੁੰਦੀ ਹੈ, ਪੂਣੀ ਕੀਤੀ ਕਤਾਈ ਹੁੰਦੀ ਹੈ, ਜਦੋਂ ਆਪਾਂ ਲਾ ਕੇ ਰੱਖਦੇ ਹਾਂ ਤੇ ਉਸੇ ਤਰ੍ਹਾਂ ਹੁੰਦੇ ਆ।
ਹੂੰ।
ਆਹ ਸਾਰਾ ਉਹਨਾਂ ਨੇ ਦੁਬਾਰਾ ਤੈਅ ਕੀਤਾ ਗਿਆ।
ਇਹ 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 ਫਟਣ ਦਾ ਕਾਰਨ ਵੀ ਇਹੀ ਹੈ ਵੀ ਘੜੀਸਿਆ ਗਿਆ ਉਹਨੂੰ?
ਬਿਲਕੁਲ ਜੀ ਬਿਲਕੁਲ।
ਬਿਲਕੁਲ ਘੜੀਸਿਆ, ਬਿਲਕੁਲ ਘੜੀਸਿਆ।
ਘੜੀਸਿਆ ਜੀ।
ਇਹ ਪੱਗ ਮੈਂ ਹੀ ਪੂਣੀ ਕਰਾਈ ਸੀ ਸੁਬਾਹ, ਜਮਾਂ ਸਹੀ ਸੀ, ਜਮਾਂ ਸਹੀ ਸੀ ਪੱਗ।
ਹੂੰ। ਹੂੰ। ਤੇ ਹੁਣ ਜੇ ਗੱਲ ਕਰੀਏ ਸਾਰੀ ਫਟੀ,
ਇਹ ਤਾਂ ਜਮਾਂ ਐਂ ਲੱਗਦਾ ਜਿਵੇਂ ਰੱਦੀ ਹੁੰਦੀ ਹੈ ਹੁਣ ਬਿਲਕੁਲ ਹੀ। ਦੇਖੋ ਤੁਸੀਂ ਕੀ ਹਾਲ ਹੈ ਪੱਗ, ਮੈਂ ਹੀ ਪੂਣੀ ਕਰਾਈ ਸੀ ਸੁਬਾਹ, ਐਂ ਥੋੜ੍ਹੀ ਸੀ ਇਹ ਪੱਗ। ਇਹਨਾਂ ਨੇ ਘੜੀਸਿਆ, ਮਾਰਿਆ, ਜੋ ਵੀ ਹੈ, ਗਲੇ ਤੇ ਵੀ ਨਿਸ਼ਾਨ ਹੈ, ਗਲਾ ਵੀ ਦੱਬਿਆ ਪੱਗ ਨਾਲ ਹੀ।
ਨਹੀਂ ਆਪਾਂ ਪੱਗ ਉਤਾਰ ਕੇ ਰੱਖਦੇ ਹਾਂ, ਆਪਣੀ ਪੂਣੀ ਕਿਤੇ ਨਹੀਂ ਟੁੱਟਦੀ
ਐਂ ਨਹੀਂ ਹੁੰਦੀ ਪੂਣੀ।
ਹੂੰ।
ਹੁਣ ਵੀ ਤੁਸੀਂ ਬਕਾਇਦਾ ਸਾਡੇ ਕਮਰੇ 'ਚ
ਵੀ, ਕਈ ਵਾਰੀ ਦੂਜੇ ਦਿਨ ਵੀ ਆਪਾਂ ਉਸੇ ਤਰ੍ਹਾਂ ਰੱਖ ਲੈਂਦੇ ਤੇ ਚੱਲ ਜਾਂਦੀ ਹੈ, ਪਰ ਆਹ ਗੱਲ ਹੀ ਨਹੀਂ ਉਹ, ਇਹ ਤਾਂ ਸਾਫ਼ ਕਲੀਅਰ ਕੱਟ ਹੈ ਇਸ ਤੋਂ ਸ਼ਬਦ ਹੁੰਦਾ।
ਬਿਲਕੁਲ ਬਰਾਬਰ ਰੱਖਦੇ ਸੀ। ਬਿਲਕੁਲ ਹੀ ਪੱਗ ਬਿਲਕੁਲ ਹੀ ਫਟੀ ਵੀ ਹੈ, ਦੇਖੋ।
ਮੇਰੇ ਪੱਗ ਦਾ ਤਾਂ ਹੀ ਦਸਤਾਰ ਦਾ ਸਤਿਕਾਰ ਕਿੰਨਾ ਕਰਦੇ ਨੇ ਸਿੱਖ।
ਆਹ ਦੇਖੋ, ਆਹ ਕੀ ਸਾਰਾ ਆਹ ਦੇਖੋ, ਰੋਲ ਤਾਂ ਜੀ ਸਾਰਾ ਕੁਛ।
ਪਰ ਉਹ ਤਾਂ ਰੋਲ ਤਾਂ ਸਤਿਕਾਰ ਕਾਹਦਾ, ਇਹ ਤਾਂ ਸਰਦਾਰਾਂ ਦੀ।
ਹੂੰ।
ਕਾਹਦਾ ਸਤਿਕਾਰ ਹੈ?
ਹੂੰ।
ਨਿਰਾਦਰ ਕਰ ਰਹੇ, ਹਰ ਚੀਜ਼ ਦਾ ਨਿਰਾਦਰ ਹੈ।
ਦੇਖੋ, ਗੱਲ ਇਸ ਤਰ੍ਹਾਂ ਜੀ, ਇਹ ਸਭ ਕੁਝ ਪਲੈਨਡ ਹੋਇਆ ਔਰ ਜੋ ਲੜਕੇ ਦੱਸੇ ਗਏ ਹੈ, ਐਫ ਆਈ ਆਰ ਦੇ ਵਿੱਚ ਪਾਏ ਗਏ ਹੈ, ਜਿਨ੍ਹਾਂ ਨੇ ਇਹਨੂੰ ਇੰਸਟੀਚਿਊਟ ਦੇ ਵਿੱਚੋਂ ਬੁਲਾਇਆ, ਠੀਕ ਹੈ, ਨਾਲ ਸ਼ਾਮਲ ਕੀਤਾ। ਉਸ ਤੋਂ ਬਾਅਦ ਇਹ ਸਾਰਾ ਸੀ ਏ ਦੇ ਰਾਹੀਂ ਇੱਕ ਪਲੈਨਡ ਚੀਜ਼ ਲੱਗ ਰਹੀ ਹੈ ਵੀ ਉਹ ਫਰਾਰ ਹੈ। ਇੱਕ ਬੰਦੇ ਧਰ ਦੁਨੀਆ ਤੋਂ ਚਲਾ ਗਿਆ, ਦੂਜਾ ਬਾਹਰ ਜਾ ਕੇ ਵੀਡੀਓ ਪਾ ਰਿਹਾ ਹੈ, ਅੱਜ ਵੀ ਨਹੀਂ ਇਹਨਾਂ ਦੀ ਪਕੜ ਦੇ ਵਿੱਚ ਹੈ। ਠੀਕ ਹੈ, ਜੋ ਕੁਝ ਵੀ ਇਹ ਹੈ, ਇਹ ਵਾਕਿਆ ਹੀ ਮੈਂ ਧੰਨਵਾਦ ਕਰਦਾ ਸੱਚ ਦੀ ਪੜਤਾਲ ਵਾਕਈ ਸੱਚ ਦੀ ਪੜਤਾਲ ਤੇ ਪਹੁੰਚੂਗੀ ਕਿ ਇਹ ਵਾਕਈ ਉਹ ਉਹ ਦਿਨ ਯਾਦ ਕਰਾਏ ਜਾ ਰਹੇ ਹੈ ਜਦੋਂ ਇਹ ਚੁਰਾਸੀ ਪਚਾਸੀ ਦੇ ਵਿੱਚ ਇਹ ਕੁਝ ਹੋਇਆ ਕਰਦਾ ਸੀ ਫੀਤੀਆਂ ਦੇ ਲਈ, ਹਾਂ, ਖਾਲੀ ਪੋਲੀਟਿਕਸ ਚਮਕਾਉਣ ਦੇ ਲਈ ਵੀ ਅਸੀਂ ਯੁੱਧ ਨਸ਼ਿਆਂ ਦੇ ਖਿਲਾਫ ਛੇੜਿਆ ਹੋਇਆ। ਇਹ ਸਿਰਫ ਇੱਕ ਨਾਮ ਦਿੱਤਾ ਜਾ ਰਿਹਾ, ਜਦੋਂ ਕਿ ਜਵਾਨੀ ਦਾ ਘਾਣ ਕੀਤਾ ਜਾ ਰਿਹਾ ਔਰ ਸ਼ਰੀਫ ਹੱਸਦੇ ਵਸਦੇ ਘਰਾਂ ਨੂੰ ਸੜਕਾਂ ਦੇ ਉੱਤੇ ਲਿਆ ਕੇ ਅੱਜ ਛੱਡਿਆ ਜਾ ਰਿਹਾ ਹੈ। ਔਰ ਵਾਕਈ ਜਦੋਂ ਇੱਕ ਰੁਜ਼ਗਾਰ ਘਰ ਨੂੰ ਚਲਾਉਣ ਵਾਲਾ ਬੱਚਾ ਚਲਾ ਜਾਂਦਾ ਹੈ ਔਰ ਜਿਹੜੇ ਬਾਕੀ ਦੇ ਮੈਂਬਰ ਹੈ, ਹੈ ਨਾ, ਤਾਂ ਉਹ ਕੁਛ ਨਾ ਕੁਛ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ ਹੈ, ਤਾਂ ਕੁਛ ਨਾ ਕੁਛ ਇਹਦਾ ਜਿਹੜਾ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਅਸਰ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੈਂਦਾ ਹੈ। ਤੋ ਅਸੀਂ ਚੁੱਪ ਨਹੀਂ ਬੈਠਣ ਵਾਲੇ। ਸੰਸਕਾਰ ਅੱਜ ਅਸੀਂ ਕਰਕੇ ਆਏ ਹਾਂ ਬੱਚੇ ਦਾ, ਲੇਕਿਨ ਜਿਹੜੇ ਸਹੀ ਦੋਸ਼ੀ ਹੈ, ਅਪੀਲ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਭਗਵੰਤ ਮਾਨ ਨੂੰ, ਇਹ ਜਿੰਨੇ ਵੀ ਸੀਨੀਅਰ ਮੋਸਟ ਆਫੀਸਰਸ ਨੇ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇ, ਨਹੀਂ ਇਹਦੇ ਲਈ ਇਸ ਤੋਂ ਬਾਅਦ ਹੋਰ ਵੀ ਵੱਡਾ ਸੰਘਰਸ਼ ਹੈ ਜਿਹੜਾ ਉਹ ਹੋਊਗਾ, ਕਿਉਂਕਿ ਸਾਡੇ ਤਿੰਨ ਪਰਿਵਾਰਾਂ ਦੇ ਵਿੱਚੋਂ ਜਿਹੜਾ ਬੱਚਾ ਜਿਹੜਾ ਚਲਾ ਗਿਆ, ਜਿਹਨੇ ਸਾਨੂੰ ਦੇਖਣਾ ਸੀਗਾ, ਤਿੰਨ ਪਰਿਵਾਰਾਂ ਦਾ ਲੋਸ ਹੈ ਤੇ ਅਸੀਂ ਚੁੱਪ ਨਹੀਂ ਬੈਠਣ ਵਾਲੇ, ਅਸੀਂ ਇਨਸਾਫ ਲੈ ਕੇ ਰਵਾਂਗੇ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਅਸੀਂ ਦੇਖਣਾ ਚਾਹੁੰਦੇ ਹਾਂ ਔਰ ਜਿਹੜਾ ਪਰਿਵਾਰ ਦਾ ਲੋਸ ਹੋਇਆ ਉਹਦੀ ਭਰਪਾਈ ਵੀ ਸਰਕਾਰ ਤੋਂ ਕਰਨੀ ਹੈ, ਕਿਉਂਕਿ ਸਰਕਾਰੀ ਤੰਤਰ ਬੰਤਰ ਨੇ ਇਹ ਕੰਮ ਕੀਤਾ, ਸਰਕਾਰੀ ਤੰਤਰ ਦੇ ਰਾਹੀਂ ਇਹ ਕੰਮ ਹੋਇਆ। ਸੋ ਮੈਂ ਫਿਰ ਦੁਬਾਰਾ ਤੋਂ ਬੇਨਤੀ ਕਰਦਾ ਔਰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਇਸ ਦਾ ਨਿਬੇੜਾ ਕੀਤਾ ਜਾਵੇ ਔਰ ਠੱਲ ਪਾਈ ਜਾਵੇ ਇਸ ਤੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਪੁਲਿਸ ਇਹ ਕਹਿ ਸਕਦੇ ਹਾਂ ਕਿ ਇੰਨਾ ਤਸ਼ੱਦਦ ਤੇ ਉਤਰ ਆਈ ਹੈ, ਜਿਹੜੀ ਕਿ ਇਹ ਥਰਡ ਥਰਡ ਕਲਾਸ ਟੌਰਚਰ ਇੱਕ ਜਸਟ ਬੰਦਿਆਂ ਨੂੰ ਪੁੱਛਗਿੱਛ ਦੇ ਲਈ ਫੜ ਕੇ ਕੀਤਾ ਜਾ ਰਿਹਾ ਹੈ ਤੇ ਖਤਮ ਕੀਤਾ ਜਾ ਰਿਹਾ ਹੈ, ਇਸ ਨੂੰ ਇਮੀਡੀਏਟਲੀ ਰੋਕਿਆ ਜਾਵੇ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ, ਨਹੀਂ ਪੰਜਾਬ ਹੋਰ ਰਾਹੇ ਪੈ ਜਾਣਾ। ਸੋ ਮੈਂ ਮੇਰੀ ਤਾਂ ਇਹੀ ਅਪੀਲ ਹੈ ਕਿ ਇਸ ਤਰ੍ਹਾਂ ਦੇ ਚੀਜ਼ਾਂ ਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ।
ਅਮ ਪਰਿਵਾਰ ਦਾ ਕਹਿਣਾ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਟਿੱਕੇ ਨਹੀਂ ਬੈਠਾਂਗੇ, ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ, ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦਿਵਾਵਾਂਗੇ। ਪਰ ਜਿਹੜੀ ਸਾਡੀ ਇਹ ਭਰਵਾਈ ਆ ਮਾਨ ਸਰਕਾਰ ਕਰੇ। ਇੱਕ ਇਹ ਬੱਚਾ ਛੋਟਾ, ਇਹਨੇ ਪੜ੍ਹਾਈ ਕਰਨੀ ਹੈ, ਇਹ ਸਾਡੀ ਭੈਣ ਦਾ ਸੁਹਾਗ ਚਲਾ ਗਿਆ। ਪਰਿਵਾਰ ਦੀ ਸਾਰੀ ਰੋਟੀ ਰੋਜੀ ਉਸ ਵੀਰ ਤੋਂ ਚੱਲਦੀ ਸੀ। ਅੱਜ ਇਸ ਘਰ ਦਾ ਤਾਂ ਦੀਵਾ ਗੁੱਲ ਹੋ ਗਿਆ ਨਾ, ਪਰ ਇੱਕ ਭੈਣ ਦਾ ਸੁਹਾਗ ਚਲਾ ਗਿਆ, ਮਾਂ ਦਾ ਪੁੱਤ ਚਲਾ ਗਿਆ, ਪਿਓ ਦਾ ਪੁੱਤ ਚਲਾ ਗਿਆ, ਕਿਸੇ ਭੈਣ ਦਾ ਵੀਰ ਚਲਾ ਗਿਆ, ਤੇ ਇਹਦੇ ਨਾਲ ਕਿੰਨੇ ਰਿਸ਼ਤੇ ਜੁੜੇ ਹੋਏ ਸੀ।